ਪਹਿਲੇ ਅੰਦੋਲਨ ਵੇਲੇ ਉੱਥੋਂ ਪਾੜ ਤੇ ਬੰਦੇ ਪਾੜ ਕੇ ਇਲੈਕਸ਼ਨਾਂ ਨੂੰ ਭੱਜ ਲਏ ਤੇ ਇਹਨਾਂ ਦੀ ਸੁਣੀ ਨੇ ਇਹਨਾਂ ਨੇ ਤਾਂ ਉੱਥੇ ਅਸੀਂ ਉੱਥੇ ਮੈਂ ਵਿੱਚ ਹੁੰਦਾ ਸੀ ਮੀਟਿੰਗ ਦੇ, ਉੱਥੇ ਕਹਿੰਦੇ ਰਹੇ ਆ ਵੀ ਇੱਕ ਹਫ਼ਤਾ ਦਾ ਕੱਟ ਲਓ, ਇੱਕ ਹਫ਼ਤੇ ਨਾਲ ਤਾਂ ਆਪਾਂ ਨੂੰ ਕੁਝ ਨਹੀਂ ਹੁੰਦਾ।
ਅੱਛਾ।
ਜੇ ਉੱਥੇ ਆਪਾਂ ਇੱਕ ਹਫ਼ਤਾ ਜਾਂ ਦੋ ਹਫ਼ਤੇ ਹੋਰ ਬਹਿ ਗਏ ਹੁੰਦੇ, ਆਪਾਂ ਨੂੰ ਆਹ ਦਿਨ ਦੇਖਣੇ ਨਹੀਂ ਸੀ ਪੈਣੇ।
ਹੁਣ ਮੰਨ ਤਾਂ ਗਿਆ ਸੀ, ਮੰਨ ਕੇ ਮੁੱਕਰਾ ਇਹਦਾ ਮ- ਮਰੇ ਮੁੱਕਰੇ ਦੀ ਕਹਿੰਦਾ ਹੁੰਦਾ ਕੋਈ ਦਾਰੂ ਨਹੀਂ ਗੀ।
ਘਰੇ ਤਾਂ ਬੱਚਿਆਂ ਨੂੰ ਕਹਿ ਕੇ ਆਏ ਸੀ ਵੀ ਇੱਕ ਬੰਦਾ ਆਪਾਂ ਪਰਿਵਾਰ ਮਗਰ ਜੇ ਸ਼ਹੀਦੀ ਪਾਜੂ ਤਾਂ ਬਾਕੀ ਤਾਂ ਰੱਜ ਕੇ ਰੋਟੀ ਖਾ ਲੈਣਗੇ ਨਾ।
ਹੂੰ ਹੂੰ
ਉਹ ਦਿਨ ਸਾਨੂੰ ਉਮੀਦ ਬੱਝ ਗਈ ਸੀ ਵੀ ਜਦੋਂ ਹੁਣ ਹਾਈ ਕੋਰਟ 'ਚੋਂ ਹੀ ਆਏ ਨੇ ਵੀ ਕੁਛ ਨਾ ਕੁਛ ਗੱਲ ਸਿਰੇ ਲੱਗੂਗੀ।
ਹੂੰ
ਸੰਘਰਸ਼ ਤਾਂ ਸਾਨੂੰ ਲੜਨੇ ਹੀ ਪੈਣਗੇ, ਇਹ ਅੱਜ ਲੜ ਲਈਏ, ਸਵੇਰੇ ਲੜ ਲਈਏ, ਜਿੰਨਾ ਚਿਰ ਅਸੀਂ ਸ਼ਹੀਦੀਆਂ ਨਹੀਂ ਪਾਉਂਦੇ ਉਹਨਾਂ ਚਿਰ ਸਾਡਾ ਕੋਈ ਹੱਲ ਨਹੀਂ ਹੋਣਾ।
ਹੂੰ।
ਕੋਈ ਕਿਸੇ ਦਾ ਇਹ ਆਨ ਸ਼ਾਨ ਦਾ ਮਸਲਾ ਨਹੀਂ ਵੀ ਜਾਂ jagjit singh dalewal ਦਾ ਮਸਲਾ ਹੈ ਵੀ ਉਹਦੀ ਕੋਈ ਇਕੱਲੇ ਦੀ ਜ਼ਮੀਨ ਜਾਇਦਾਦ ਹੈ ਜਾਂ ਹੋਰ ਹੈ, ਇਹ ਸਾਰਿਆਂ ਦਾ। ਉਹ ਵੀ ਮੰਗ ਉਹੀ ਮੰਗਦੇ ਆ, ਅਸੀਂ ਵੀ ਉਹੀ ਮੰਗਦੇ, ਕਿਸਾਨ ਉਹ ਹੈ ਕਿਸਾਨ, ਅਸੀਂ ਉਹਨਾਂ ਦੇ ਧੀਆਂ ਪੁੱਤ ਨੇ।
ਸਾਰੀ।
ਪਰ ਹੁਣ ਲੇਟ ਕਾਹਦਾ ਕਰਦੇ ਆ? ਜਦੋਂ ਬੰਦੇ ਹੀ ਕਮਾ ਲਿਆ ਸੀ ਯਾਰ, ਫਿਰ ਤਾਂ ਆਉਣ ਚਾਹੇ ਨਾ ਆਉਣ, ਫਿਰ ਸਾਨੂੰ ਗੁੱਸਾ ਹੀ ਹੈ। ਜਦੋਂ ਹੁਣ ਸਾਡਾ ਪਿਓ ਹੈ, ਕਿਸੇ ਨੇ ਸੱਥ ਦੇ ਵਿੱਚ ਉਹਦੀ ਦਾੜੀ ਫੜ ਲਈ, ਫਿਰ ਤਾਂ ਪੁੱਤ ਮਗਰੋਂ ਦੋ ਦਿਨਾਂ ਮਗਰੋਂ ਜਾਵੇ ਨਾ ਜਾਵੇ।
ਹੂੰ
ਹੁਣ ਕੰਮ ਤਾਂ ਸਾਡਾ ਸਿਰੇ ਤੇ ਲੱਗਿਆ ਪਿਆ। ਸਰਕਾਰਾਂ ਜੀ ਵਿਤਕਰਾ ਕਰਦੀਆਂ ਅਸਲ ਵਿੱਚ, ਪੰਜਾਬ ਨਾਲ ਤਾਂ ਖਾਸ ਕਰਕੇ ਹੀ ਆ।
ਹੂੰ
ਇਹਦਾ ਪਹਿਲਾਂ ਤੋਂ ਆਪਾਂ ਸੁਣਦੇ ਆ ਰਹੇ ਹਾਂ, ਪਹਿਲਾਂ ਵੀ ਜੋ ਵੱਡੀਆਂ ਪਾਰਟੀਆਂ ਆਉਂਦੀਆਂ ਹੁੰਦੀਆਂ ਸੀ ਉਹ ਵੀ ਕਹਿੰਦੀਆਂ ਹੁੰਦੀਆਂ ਸੀ ਵੀ ਮਤੇਈ ਮਾਨ ਵਾਲਾ ਰਸੂਕ ਆਪਣੇ ਨਾਲ ਕਰਦੇ।
ਹੂੰ
ਫਿਰ ਜਦੋਂ ਆਪਾਂ ਕਿਤੇ ਬਹਿ ਜਾਂਦੇ ਜਾ ਕੇ, ਜਿਵੇਂ ਉਰੀ ਬਹਿ ਗਏ ਜਾਂ ਦਿੱਲੀ ਬਹਿ ਗਏ ਸੀ, ਇਹ ਫਿਰ ਅੱਤਵਾਦੀ ਵੱਖਵਾਦੀ ਦੱਸਣ ਲੱਗ ਜਾਂਦੇ ਆ।
ਹੂੰ। ਹਾਂ, ਉਹ ਵੀ ਸ਼ਬਦ ਆਉਂਦੇ।
ਹੁਣ ਆਪਦੇ ਹੱਕ ਖਾਤਰ ਤਾਂ ਆਪਾਂ ਬੈਠਣਾ ਹੀ ਹੈ, ਆਪਣਾ ਆਪਾਂ ਕਿਹੜਾ ਕਿਸੇ ਤੋਂ ਕੁਛ ਖੋਹਣਾ ਹੈ ਵੀ ਜਾਂ ਆਪਾਂ ਕਿਸੇ ਦਾ ਕੋਈ ਚੱਕ ਕੇ ਲਿਜਾਂਦੇ ਹਾਂ, ਇੱਥੇ ਬੈਠੇ ਹਾਂ, ਆਪਣਾ ਰਾਈਟ ਹੈ, ਬਣਦਾ, ਆਪਣਾ ਹੱਕ ਬਣਦਾ ਨਾ।
ਹੂੰ
ਹੁਣ ਤਾਂ ਖੇਤੀ ਦਾ ਮੈਨੂੰ ਲੱਗਦਾ ਜੇ ਇਸ ਤਰ੍ਹਾਂ ਰਿਹਾ ਤਾਂ ਇਹਦਾ ਕੀ ਲੋਕ ਆਪ ਹੀ ਹੱਥ ਖੜੇ ਕਰ ਦੇਣਗੇ, ਝੋਨਾ ਨਹੀਂ ਵਿਕਣਾ।
ਹੂੰ
ਹੁਣ ਅਸੀਂ ਮੰਡੀਆਂ ਦੇ ਵਿੱਚ ਜਾ ਜਾ ਕੇ ਮਸਾਂ ਰਿੰਗ ਰਿੰਗ ਕੇ ਝੋਨਾ ਵੇਚਿਆ।
ਹੂੰ।
ਬਾਹਰੋਂ ਦੇਖੋ ਆਪਾਂ ਠੂਠਾ ਅੱਡ ਕੇ ਜਾਂਦੇ ਸੀ ਵੀ ਸਾਨੂੰ ਆਟਾ ਦਾਣਾ ਦਿਓ, ਹਰੀ ਕ੍ਰਾਂਤੀ ਲਿਆਂਦੀ।
ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ।
ਜਦੋਂ ਹਰੀ ਕ੍ਰਾਂਤੀ ਲਿਆਂਦੀ ਤਾਂ ਹੁਣ ਕਹਿੰਦੇ ਵੱਧ ਹੋ ਗਿਆ ਕੰਮ। ਸਰਕਾਰਾਂ ਦਾ ਵੀ ਯਾਰ ਐਂ ਆ ਵੀ ਇਹਨਾਂ ਜਿਹੜੀ ਪਾਲਿਸੀ ਹੁੰਦੀ ਹੈ ਨਾ, ਬਹੁਤ ਗੰਦੀ ਖੇ ਖੇਡ ਹੁੰਦੀ ਹੈ।
ਹੂੰ
ਇਹ ਜਿਹੜਾ ਬੰਦਾ ਇਹ ਖੇਡ ਖੇਡਣ ਲੱਗ ਗਿਆ, ਉਹਨੂੰ ਪਬਲਿਕ ਦਾ ਨਹੀਂ ਕੋਈ ਹੁੰਦਾ। ਪਬਲਿਕ ਤਾਂ ਮਰੇ ਚਾਹੇ ਜੀਵੇ, ਉਹਨੂੰ ਕੀ ਖੁਸਰਾ ਹੋਰ ਪਤਾਸੇ ਪੀਵੇ। ਆਪਾਂ ਹੁਣ ਮਰ ਗਏ, ਬਿੰਦਕ ਨੂੰ ਮਰੀਏ ਤਾਂ, ਪਰ ਇਹ ਨਹੀਂ, ਉਹਨਾਂ ਨੂੰ ਤਾਂ ਇਹ ਆ ਵੀ ਸਾਡਾ ਵੋਟ ਰਾਜ ਕਾਇਮ ਹੋਣਾ ਚਾਹੀਦਾ।
ਹੂੰ।
ਡੱਲੇਵਾਲ ਤਾਂ ਕਹਿੰਦੇ ਵੀ ਦਵਾਈ ਬੂਟੀ ਦਾ ਤਾਂ ਮੈਨੂੰ ਕੋਈ ਨਾ ਹੀ ਨਾ ਲਓ, ਮੈਂ ਕੁਛ ਨਹੀਂ ਲੈਣਾ, ਤੇ ਮੈਨੂੰ ਤਾਂ ਇੱਕੋ ਹੀ ਚੀਜ਼ ਚਾਹੀਦੀ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ।
ਅੱਛਾ। ਹੂੰ
ਉਹ ਤੋਂ ਬਾਅਦ ਚਾਹੇ ਮੈਂ ਸਾਰਾ ਕੁਝ ਖਾ ਲੂੰ, ਅੰਨ ਪਾਣੀ ਵੀ ਖਾਊਂਗਾ, ਵੀ ਜਿੰਨਾ ਚਿਰ ਮੰਗ ਨਹੀਂ ਮੰਨਦੇ ਉਨਾ ਚਿਰ ਨਾ ਮੈਨੂੰ ਕੁਛ ਕਹੋ।
ਹੂੰ
ਆ ਪਿਛਲੇ ਪਾਸੇ ਲੰਗਰ ਲੱਗਿਆ ਹੋਇਆ ਆਪਣਾ, ਕਿਸੇ ਚੀਜ਼ ਦੀ ਕਮੀ ਨਹੀਂ, ਪਰ ਕਮੀ ਹੈ ਤਾਂ ਇੱਕੋ ਹੀ ਕਮੀ ਹੈ, ਇਹ ਸਾਥੋਂ ਪੂਰੀ ਹੋ ਜੇ ਤਾਂ ਮਹਾਰਾਜ ਸਾਡੇ ਤੇ ਕਿਰਪਾ ਕਰਦੇ, ਫਿਰ ਅਸੀਂ ਖੁਸ਼ੀ-ਖੁਸ਼ੀ ਘਰਾਂ ਨੂੰ ਮੁੜਾਂਗੇ।
ਹੂੰ।
ਨਹੀਂ ਅਸੀਂ ਇੱਥੋਂ ਸ਼ਹੀਦੀਆਂ ਹੀ ਕਰਾਂਗੇ, ਨਹੀਂ ਜਾਣ ਵਾਲਾ ਕੋਈ ਸਾਡਾ ਮਸਲਾ।
ਸਤਿ ਸ਼੍ਰੀ ਅਕਾਲ, B Social ਤੁਸੀਂ ਦੇਖ ਰਹੇ ਹੋ, ਮੈਂ Manpreet Ramanwas. ਇਸ ਟਾਈਮ ਦੇ ਉੱਤੇ ਮੈਂ khanauri ਬਾਰਡਰ ਦੇ ਉੱਤੇ ਬੈਠਾ ਹੋਇਆ ਤੇ khanauri ਬਾਰਡਰ ਤੇ ਬੈਠੇ ਕਿਸਾਨ ਮੇਰੇ ਨਾਲ ਨੇ। ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਤੋਂ ਬਾਅਦ ਦੋ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ, sambhu ਬਾਰਡਰ ਅਤੇ khanauri ਬਾਰਡਰ ਦੇ ਉੱਤੇ। ਇਸੇ ਬਾਰਡਰ ਦੇ ਉੱਤੇ ਹੀ bharti kisan union ਸਿੱਧੂਪੁਰ ਦੇ ਪ੍ਰਧਾਨ jagjit singh dalewal ਹੋਣਿਆਂ ਨੇ ਮਰਨ ਵਰਤ ਸ਼ੁਰੂ ਕੀਤਾ ਹੋਇਆ। ਮਸਲਾ ਇਹੀ ਹੈ ਕਿ ਸਾਡੀਆਂ ਮੰਗਾਂ ਮੰਨ ਲਈਆਂ ਜਾਣ। ਕਿਸਾਨ ਉਹਨਾਂ ਦੇ ਨਾਲ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਹੋਰ ਨੇ, ਉਹ ਵੀ ਮਰਨ ਵਰਤ ਉਹਨਾਂ ਨੇ ਸ਼ੁਰੂ ਕੀਤਾ ਹੈ। ਤੇ ਮੇਰੇ ਨਾਲ ਬਹੁਤ ਸਾਰੇ ਕਿਸਾਨ ਨੇ ਜਿਹੜੇ ਤੰਬੂਆਂ 'ਚ, ਟਰਾਲੀਆਂ 'ਚ ਲਗਾਤਾਰ ਇੱਥੇ ਡਟੇ ਹੋਏ ਨੇ, ਸੜਕ ਦੇ ਉੱਤੇ ਉਹਨਾਂ ਦੇ ਰਹਿਣ ਬਸੇਰੇ ਨੇ। ਬਹੁਤ ਵੱਡੀ ਉਮਰ ਦੇ ਵੀ ਬਜ਼ੁਰਗ ਜਿਹੜੇ ਨੇ ਇਸ ਧਰਨੇ ਦੇ ਵਿੱਚ ਸ਼ਾਮਲ ਨੇ ਤੇ ਬਹੁਤ ਨੌਜਵਾਨ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਨੇ। ਬਾਪੂ ਹੁਣੀ ਮੇਰੇ ਨਾਲ ਨੇ। ਬਾਪੂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਠੀਕ ਨੇ ਬਾਪੂ? ਸਿਹਤਾਂ ਠੀਕ ਹੈ? ਕਿਵੇਂ ਫਿਰ ਇਹ ਤੰਬੂ ਲਾ ਰੱਖਿਆ ਪੂਰਾ ਹੈ?
ਤੰਬੂ ਦਾ ਸ਼ੇਰਾ ਅਸੀਂ ਪਿਛਲੀ ਤੇਰਾਂ ਤਰੀਕ ਤੋਂ ਜਦੋਂ ਦੇ ਆਏ ਹੈ, ਉਦੋਂ ਇਹੀ ਮੱਥ ਕੇ ਆਏ ਸੀ ਵੀ ਆਪਾਂ ਮਰੋ ਜਾਂ ਕੁਛ ਕਰੋ ਵਾਲੀ ਸਥਿਤੀ ਬਣ ਗਈ ਸੀ।
ਹਾਂ। ਹੂੰ ਹੂੰ
ਡੱਲੇਵਾਲ ਸਾਹਿਬ ਨੇ ਸਾਨੂੰ ਕਿਹਾ ਸੀ ਵੀ ਆਪਾਂ ਵਾਪਸੀ ਆਈ ਤਾਂ ਗੱਲ ਹੀ ਨਹੀਂ, ਘਰੇ ਤਾਂ ਬੱਚਿਆਂ ਨੂੰ ਕਹਿ ਕੇ ਆਏ ਸੀ ਵੀ ਇੱਕ ਬੰਦਾ ਆਪਾਂ ਪਰਿਵਾਰ ਮਗਰ ਜੇ ਸ਼ਹੀਦੀ ਪਾਜੂ ਤਾਂ ਬਾਕੀ ਤਾਂ ਰੱਜ ਕੇ ਰੋਟੀ ਖਾ ਲੈਣਗੇ ਨਾ।
ਹੂੰ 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 ਹੂੰ
ਇਹਨਾਂ ਨੇ ਤਾਂ ਹੁਣ ਰੋਟੀ ਵੀ ਜਮਾਂ ਖਾਣੀ ਬੰਦ ਕਰ ਰੱਖੀ ਹੈ ਸਾਡੀ। ਕੱਲ੍ਹ ਹੁਣ ਇੱਕ ਸੌ ਗਿਆਰਾਂ ਵਹਾਏ ਹੈ ਤੇ ਤਾਂ ਉਹ ਕਿਹਦਾ ਜੀਅ ਕਰਦਾ ਮਰਨ ਨੂੰ, ਕਿਸੇ ਦਾ ਜੀਅ ਕਰਦਾ ਬੇਟੇ?
ਹੂੰ ਹੂੰ ਬਿਲਕੁਲ।
ਉਹ ਹੁਣ ਮਜਬੂਰੀ ਦੇ ਵਿੱਚ ਬੈਠੇ ਹੈ, ਮਜਬੂਰੀ ਆਗ ਬਣ ਗਈ ਤੇ ਇਹਨਾਂ ਨੇ ਸਥਿਤੀ ਇਹੋ ਜਿਹੀ ਬਣਾਤੀ, ਕੀ ਪਤਾ ਕਿੰਨੇ ਕੁ ਬੰਦਿਆਂ ਦੀਆਂ ਇਹ ਜਾਨਾਂ ਲੈ ਕੇ ਫੇਰ ਜਾ ਕੇ ਸਾਡੀ ਉਹ ਕਰਨਗੇ, ਜਾਂ ਕੀ ਪਤਾ ਕੀ ਕਰਨ ਕਰਨਾ ਇਹਨਾਂ ਨੇ।
ਹੂੰ ਹੂੰ। ਪਰਿਵਾਰਾਂ ਦੀ ਫਿਕਰਮੰਦੀ ਹੁੰਦੀ ਹੈ? ਪਰਿਵਾਰ ਫੋਨ ਕਰਦੇ ਨੇ ਕਿ ਕਿਵੇਂ ਚੱਲ ਰਿਹਾ?
ਪਰਿਵਾਰਾਂ ਦਾ ਇਹ ਹੈ ਵੀ ਬੇਟੇ ਦੇਖ, ਫੋਨ ਤਾਂ ਹੁਣ ਤੁਸੀਂ ਵੀ ਇੱਥੇ ਚੱਲ ਕੇ ਆਏ ਹੋ ਹੈ ਨਾ, ਤੁਹਾਡਾ ਵੀ ਮਾਂ ਪਿਓ ਕਰਦਾ, ਅਸੀਂ ਇੱਥੇ ਮਾਂ ਪਿਓ ਬੈਠੇ ਹਾਂ, ਬੱਚਿਆਂ ਨੂੰ ਫਿਕਰ ਤਾਂ ਹੁੰਦਾ ਹੈ ਨਾ।
ਹੂੰ ਹੂੰ ਹੂੰ
ਕੱਲ੍ਹ ਸਾਨੂੰ ਕੀਤਾ ਸੀ, ਪਰ ਸਾਨੂੰ ਫੋਨ ਦੂਜੇ ਲੋਟ ਆਉਂਦੇ ਆ।
ਹਾਂ।
ਅੱਜ ਇਹ ਬਾਈ ਜੀ ਮੇਰੇ ਕੋਲੇ ਸੀ, ਬੇਟੇ ਦਾ ਫੋਨ ਆਇਆ ਵੀ ਡੈਡੀ ਜੀ ਤੁਸੀਂ ਕਿਉਂ ਨਹੀਂ ਬੈਠੇ, ਤੁਸੀਂ ਵੀ ਬਹਿ ਜਾਂਦੇ।
ਹੂੰ ਹੂੰ।
ਹੁਣ ਜਦੋਂ ਆਪਾਂ ਮਰਨ ਵਰਤ ਤੇ ਬਹਿ ਗਏ ਤੇ ਜਿਹੜਾ ਬੰਦਾ ਗਾਹਾਂ ਬੈਠਾ ਉਹ ਵੀ ਕਿਸੇ ਦਾ ਪਿਓ ਹੀ ਹੈ, ਤੇ ਤੂੰ ਨਹੀਂ ਬੈਠੇ, ਤੁਸੀਂ ਉੱਥੇ ਬੈਠੇ ਹੋ।
ਅੱਛਾ। ਹੂੰ
ਇਸ ਕਰਕੇ ਅਸੀਂ ਆਖਿਆ ਵੀ ਸਾਡੀ ਵਾਰੀ ਨਹੀਂ, ਸਾਡਾ ਨੰਬਰ ਨਹੀਂ ਸਾਡੇ ਲਿਖਿਆ ਹੋਇਆ, ਜੇ ਕੋਈ ਅੱਗੇ ਇਹੋ ਜਿਹੀ ਸਥਿਤੀ ਆਉਂਦੀ ਹੈ ਤਾਂ ਉਸ ਨੰਬਰ ਦੇ ਵਿੱਚ ਅਸੀਂ ਚਲਿਆ ਜਾਣਾ, ਬੈਠਣਾ ਸਾਰੇ ਬੰਦਿਆਂ ਨੇ।
ਹੂੰ ਹੂੰ। ਇੰਨੀ ਚੜ੍ਹਦੀ ਕਲਾ ਕਿਵੇਂ ਆ ਜਾਂਦੀ ਹੈ? ਤੁਹਾਨੂੰ ਕੀ ਲੱਗਦਾ ਕਿ ਇਸ?
ਇਹ ਸਾਨੂੰ ਬਸ ਪਰਮਾਤਮਾ ਕੰਨੀਓ, ਜਿਵੇਂ ਆਪਣੇ ਪਹਿਲਾਂ ਤੋਂ ਮਤਲਬ ਆਜ਼ਾਦੀ ਘਲਾਟ ਗਈ ਆਪਣੇ ਸਿੱਖ ਸਾਰੇ ਕਹਾਉਂਦੇ ਆ, ਹੈ ਵੀ ਆਪਾਂ ਇਸੇ ਤਰ੍ਹਾਂ ਦੇ, ਆਪਣੇ ਖੂਨ ਦੇ ਵਿੱਚ ਇਹ ਚੀਜ਼ ਰਲੀ ਵੀ ਹੈ ਵੀ ਆਪਾਂ ਈਨ ਤਾਂ ਮੰਨਣੀ ਨਹੀਂ, ਈਨ ਤਾਂ ਚਾਹੇ ਜਾਨ ਜਾਂਦੀ ਹੈ ਤਾਂ ਜਾਵੇ।
ਹੂੰ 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 ਹੂੰ
ਆਪਣੇ ਗੁਰੂਆਂ ਨੇ ਜੋ ਆਪਾਂ ਨੂੰ ਸਿੰਜੇ ਹੀ ਇਸੇ ਹਿਸਾਬ ਨਾਲ ਖੂਨ ਦਾ ਪਾਣੀ ਲਾ ਕੇ ਬੂਟਾ ਇਹ ਵੱਡਾ ਕੀਤਾ ਹੋਇਆ।
ਹੂੰ ਹੂੰ
ਇਸੇ ਤਰ੍ਹਾਂ ਫਿਰ ਇਹ ਸਾਨੂੰ ਜਿਵੇਂ ਜਿਵੇਂ ਅਸੀਂ ਚਲੇ ਜਾਵਾਂ, ਸਾਡੇ ਬੱਚੇ, ਸੰਘਰਸ਼ ਤਾਂ ਸਾਨੂੰ ਲੜਨੇ ਹੀ ਪੈਣਗੇ।
ਹੂੰ ਹੂੰ
ਇਹ ਅੱਜ ਲੜ ਲਈਏ, ਸਵੇਰੇ ਲੜ ਲਈਏ, ਜਿੰਨਾ ਚਿਰ ਅਸੀਂ ਸ਼ਹੀਦੀਆਂ ਨਹੀਂ ਪਾਉਂਦੇ ਓਨਾ ਚਿਰ ਸਾਡਾ ਕੋਈ ਹੱਲ ਨਹੀਂ ਹੋਣਾ। ਜਾਂ ਤਾਂ ਸਾਨੂੰ ਇੱਥੇ ਦੁਨੀਆ ਤੋਂ ਲੈ ਜਾਊਗਾ ਤੇ ਜਾਂ ਸਾਡੇ ਬੱਚੇ ਰੱਜ ਕੇ ਰੋਟੀਆਂ ਖਾ ਲੈਣਗੇ।
ਹੂੰ ਹੂੰ। ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਆਜ਼ਾਦੀ ਦੀ ਗੱਲ ਕੀਤੀ, ਬਹੁਤ ਵੱ- ਜਿਹੜੀਆਂ ਕੁਰਬਾਨੀਆਂ ਨੇ ਉਹ ਬਹੁਤ ਸਾਰੇ ਪੰਜਾਬ ਦਾ ਵੱਡਾ ਹਿੱਸਾ ਉਹਦੇ 'ਚ ਆ, ਤੇ ਪਰ ਜਿੰਨਾ ਲੋਕਾਂ ਨੇ ਆਜ਼ਾਦੀ ਦਵਾਈ, ਸਾਡੇ ਪੁਰਖਿਆਂ ਨੇ ਜਾਂ ਜਿਹੜੇ ਵੀ ਕਿਸਾਨ, ਉਹ ਵੀ ਕਿਸਾਨ ਸੀਗੇ, ਉਹ ਵੀ ਕਿਸਾਨੀ ਪਰਿਵਾਰਾਂ 'ਚ ਸੀ, ਪਰ ਫਿਰ ਇਸ ਤਰ੍ਹਾਂ ਦਾ ਕਿਉਂ ਹੁਣ ਮਤਲਬ ਉਹੀ ਕਿਸਾਨਾਂ ਦੇ ਨਾਲ ਫਿਰ ਇੱਕ ਧੱਕੇ ਤਰੀ ਮਤਲਬ ਕਿਸਾਨ ਕਹਿ ਰਹੇ ਨੇ ਸਾਡੇ ਨਾਲ ਤਾਂ ਬਹੁਤ ਧੱਕਾ ਹੋ ਰਿਹਾ, ਲਗਾਤਾਰ ਬੈਠੇ ਆ, ਸਾਡੇ ਆਗੂ ਜਿਹੜੇ ਨੇ ਮਰਨ ਵਰਤ ਤੇ ਬੈਠੇ ਨੇ।
ਹੂੰ ਵੱਡਾ ਹਿੱਸਾ। ਹਾਂ ਹਾਂ ਕਿਸਾਨ ਹੀ ਸੀ, ਕਿਸਾਨਾਂ ਦੇ।
ਇਸ ਤਰ੍ਹਾਂ ਦੇ ਜਿਹੜੇ ਲੋਕਾਂ ਨੇ ਆਜ਼ਾਦੀ ਲੈ ਕੇ ਦਿੱਤੀ, ਜਿਨ੍ਹਾਂ ਨੇ ਸਰਕਾਰਾਂ ਚੁਣਨ ਦਾ ਇੱਕ ਰਾਹ ਦਿੱਤਾ, ਮਤਲਬ ਉਹਨਾਂ ਨੇ ਇਸ ਤਰ੍ਹਾਂ ਤਰੀਕੇ ਨਾਲ ਕਿਉਂ?
ਹੂੰ ਆਜ਼ਾਦੀ ਤਾਂ ਆਪਣੀ ਮਿੱਟੀ ਅੱਸੀ ਪਰਸੈਂਟ ਹੈ, ਅੱਸੀ ਦੇ ਅੱਸੀ ਪਚਾਸੀ ਪਰਸੈਂਟ ਆਪਾਂ ਸਿਰ ਦਿੱਤੇ ਇਸ ਕੰਮ ਨੂੰ, ਗੁਰੂਆਂ ਨੇ ਵੀ ਇਹ ਕੰਮ ਕੀਤਾ।
ਹੂੰ ਹੂੰ
ਗੱਲ ਕਰ ਆਪਾਂ ਨੂੰ ਹੁਣ ਇਹ ਹੈ ਵੀ ਆਪਾਂ ਰਾਜ ਖਾ ਲੈਂਦੇ ਹਾਂ, ਆਪਣੇ 'ਚ ਥੋੜ੍ਹੀ ਜਿਹੀ ਪਾਟਕਾਪਣ ਆ ਜਾਂਦਾ, ਉਹਦੇ ਵਿੱਚ ਰਾਜ ਖਾ ਕੇ ਤੇ ਆਪਾਂ ਉਹਨਾਂ ਨੂੰ ਫੇਰ ਟਾਈਮ ਦੇ ਦਿੰਦੇ ਹਾਂ।
ਹੂੰ ਹੂੰ।
ਇੱਥੇ ਹੁਣ ਤਿੰਨ ਆਪਾਂ ਹਰਿਆਣੇ 'ਚ ਵੋਟਾਂ ਪਈਆਂ ਸੀ, ਇਹ ਹੁਣ ਤਾਨਾਸ਼ਾਹੀ ਰਾਜ ਹੈ, ਇੱਥੇ ਵੋਟਾਂ ਲੋਕਾਂ ਨੇ ਉੱਧਰ ਪਾਈਆਂ, ਹਾਂ ਸੀਟਾਂ ਵੱਧ ਇਹ ਲੈ ਗਏ, ਹੁਣ ਕੀ ਕਰਿਆ ਜਾਵੇ?
ਹਾਂ ਹਾਂ, ਸੀਟਾਂ ਵੱਧ ਨਿਕਲੇ ਨੇ।
ਇਹ ਹੁਣ ਉਹ ਰਾਜ ਨਹੀਂ ਰਹੇ ਅੱਗੇ ਵਾਲੇ, ਹੁਣ ਤਾਂ ਬਸ ਤਾਨਾਸ਼ਾਹੀ ਹੈ, ਜਿਹਦੇ ਕੋਲ ਡੰਡਾ ਹੈ ਉਸੇ ਦਾ ਹੀ ਹੈ।
ਹੂੰ ਹੂੰ
ਹੁਣ ਇਹ ਆਪਾਂ ਨੇ ਵੀ ਸਿੱਖ ਪੰਥ ਨੂੰ ਵੀ ਸਾਰਿਆਂ ਨੂੰ ਬੇਨਤੀਆਂ ਕਰਦੇ ਹਾਂ ਵੀ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ, ਗਰੁੱਪ ਨਹੀਂ ਆਪਣੇ ਇਕੱਠੇ ਹੁੰਦੇ, ਕੋਈ ਚੰਡੀਗੜ੍ਹ ਬੈਠਾ, ਕੋਈ ਸਾਡੇ ਜਥੇਬੰਦੀਆਂ ਪਿੰਡਾਂ 'ਚ ਬੈਠੀਆਂ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀਆਂ ਕਰਦੇ ਹਾਂ ਵੀ ਆਓ, ਆ ਕੇ ਆਪਾਂ ਇੱਥੇ ਇਕੱਠੇ ਹੋ ਕੇ ਬੱਚਿਆਂ ਦੀ ਰੋਟੀ ਦਾ ਮਸਲਾ, ਕੋਈ ਕਿਸੇ ਦਾ ਇਹ ਆਨ ਸ਼ਾਨ ਦਾ ਮਸਲਾ ਨਹੀਂ ਵੀ ਜਾਂ jagjit singh dalewal ਦਾ ਮਸਲਾ ਹੈ ਵੀ ਉਹਦੀ ਕੋਈ ਇਕੱਲੇ ਦੀ ਜ਼ਮੀਨ ਜਾਇਦਾਦ ਹੈ ਜਾਂ ਹੋਰ ਹੈ, ਇਹ ਸਾਰਿਆਂ ਦਾ, ਸਾਰਿਆਂ ਵਾਸਤੇ ਬੈਠਾ ਹਾਂ ਆਪਣੇ ਵਾਸਤੇ।
ਹੂੰ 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 ਹੂੰ। ਬਿਲਕੁਲ।
ਜੇ ਕੋਈ ਜਿਵੇਂ ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ, ਜ਼ਮੀਨ ਤਾਂ ਤੁਹਾਡੀ ਰਾਮਣ ਵਾਸ ਹੈ, ਉੱਥੇ ਜੇ ਜ਼ਮੀਨ ਖੁੱਸ ਗਈ ਤਾਂ ਤੁਸੀਂ ਉੱਥੇ ਕੀ ਕਰੋਗੇ?
ਹੂੰ ਹੂੰ
ਇਹਦੇ ਸਿਰ 'ਤੇ ਹੀ ਰਾਜ ਕਰਦੇ ਨਾ ਉੱਥੇ ਜ਼ਿਮੀਂਦਾਰ ਤਾਂ ਹੀ ਕਹਾਉਂਦੇ ਆ ਜੀ ਆਪਣੇ ਕੋਲ ਕਿੱਲਾ ਕਿੱਲਾ ਜ਼ਮੀਨ ਹੈ, ਐਵੇਂ ਤਾਂ ਆਪਾਂ ਕਹਾ ਨਹੀਂ ਸਕਦੇ।
ਹੂੰ। ਬਿਲ- ਹੂੰ ਹੂੰ
ਇਸ ਕਰਕੇ ਵੀ ਸਾਡੀਆਂ ਆਜ਼ਾਦੀਆਂ ਤਾਂ ਅਜਾਈਆਂ ਗਈਆਂ ਵੀ ਜਿਹੜਾ ਅਸੀਂ ਸੀਸ ਦਿੱਤੇ ਹੈ ਨਾ, ਉਹਦਾ ਸਾਨੂੰ ਕੋਈ ਹੱਲ ਨਹੀਂ ਹੋਇਆ।
ਹੂੰ। ਤੁਹਾਨੂੰ ਲੱਗਦਾ ਜਿਵੇਂ ਤੁਸੀਂ ਗੱਲ ਕੀਤੀ ਏਕੇ ਦੀ, ਵੀ ਜਦੋਂ bharti kisan union ਹੁੰਦੀ ਸੀ ਉਹਦੇ ਨਾਂ ਦੇ ਨਾਲ ਫਿਰ ਬਹੁਤ ਸਾਰੇ ਨਾਂ ਲੱਗੇ, ਚਾਹੇ ਕੋਈ ਵੀ ਆ, ਮਤਲਬ ਜੇ ਕਿਤੇ ਉਹੀ ਜਥੇਬੰਦੀਆਂ ਏਕੇ 'ਚ ਹੋਣ ਤਾਂ ਉਹਨਾਂ ਨੂੰ ਸਰਕਾਰਾਂ ਜਿਹੜੀਆਂ ਵੀ ਸੋਚਦੀਆਂ, ਮਤਲਬ ਇੱਕ ਪ੍ਰੈਸ਼ਰ ਤਾਂ ਵੱਡਾ ਬਣੇ।
ਹੂੰ ਪ੍ਰੈਸ਼ਰ ਤਾਂ ਬਣਦਾ ਹੀ ਬਣਦਾ ਜੀ, ਪ੍ਰੈਸ਼ਰ ਤਾਂ ਜੋ ਕੋਈ ਵੀ ਹੈ, ਜੇ ਹੁਣ ਆਪਾਂ ਦਸ ਬੰਦੇ ਬੈਠੇ ਹਾਂ ਤਾਂ ਆਪਣਾ ਪ੍ਰੈਸ਼ਰ ਤਾਂ ਬਣਨਾ ਹੀ ਹੈ, ਇੱਕ ਪਾਸੇ ਇੱਕ ਬੰਦਾ।
ਹੂੰ ਹੂੰ ਹੂੰ
ਇਸ ਕਰਕੇ ਨਾ ਸਰਕਾਰਾਂ ਨੇ ਉੱਥੋਂ ਆਪਣੇ ਪਹਿਲੇ ਅੰਦੋਲਨ ਵੇਲੇ ਉੱਥੋਂ ਪਾੜ ਤੇ ਬੰਦੇ, ਪਾੜ ਕੇ ਇਲੈਕਸ਼ਨਾਂ ਨੂੰ ਭੱਜ ਲਏ ਤੇ ਇਹਨਾਂ ਦੀ ਸੁਣੀ ਨਹੀਂ ਇਹਨਾਂ ਨੇ।
ਹੂੰ।
ਤਾਂ ਉੱਥੇ ਅਸੀਂ ਉੱਥੇ ਮੈਂ ਵਿੱਚ ਹੁੰਦਾ ਸੀ ਮੀਟਿੰਗ ਦੇ, ਉੱਥੇ ਕਹਿੰਦੇ ਰਹੇ ਆ ਵੀ ਇੱਕ ਹਫ਼ਤਾ ਦਾ ਕੱਟ ਲਓ, ਇੱਕ ਹਫ਼ਤੇ ਨਾਲ ਤਾਂ ਆਪਾਂ ਨੂੰ ਕੁਛ ਨਹੀਂ ਹੁੰਦਾ, ਪੈਰੀਂ ਹੱਥ ਲਾ ਦਿੰਦੇ ਹਾਂ ਅਸੀਂ।
ਅੱਛਾ।
ਅਸੀਂ ਉੱਥੋਂ ਹਫ਼ਤਾ ਮਗਰੋਂ ਆਏ ਆ ਸਿੱਧੂਪੁਰ ਵਾਲੇ ਸਾਰੇ।
ਹੂੰ
ਇਹਨਾਂ ਨੇ ਪਤਾ ਨਹੀਂ ਕੋਈ ਗੱਲ ਹੋਈ ਜਾਂ ਨਾ ਹੋਈ, ਇਹ ਰੱਬ ਨੂੰ ਪਤਾ ਹੈ। ਯਾਨੀ ਗੱਲ ਸਾਰੇ ਬਾਹਰ ਚੱਲ ਕੇ ਆ ਗਈ ਵੀ ਇਹ ਗੱਲ ਹੋਈ ਆ ਉੱਥੇ, ਤੇ ਭੱਜਿਆ ਇਹ ਉੱਥੋਂ।
ਹੂੰ। ਤੁਹਾਨੂੰ ਲੱਗਦਾ ਸੀ ਜਿਹੜਾ ਉੱਠਣਾ ਸੀ ਉਹ ਜਲਦਬਾਜ਼ੀ ਸੀ?
ਪੂਰੀ ਜਲਦਬਾਜ਼ੀ ਸੀ ਬੇਟੇ, ਜਿੰਨੀ ਵੀ ਕਹਿ ਦਈਏ ਥੋੜ੍ਹੀ ਨਹੀਂ ਸੀ, ਪੂਰੀ ਜਿੰਨੀ ਵੀ ਕਹਿ ਦਈਏ।
ਜੇ ਕਿਤੇ ਮੰਨ ਲਓ ਉਸ ਤਰੀਕੇ ਨਾਲ ਨਾ ਉੱਠਦੇ ਤੇ ਅੱਜ ਗੱਲ ਹੋਰ ਹੋਣੀ ਸੀ, ਬੈਠਣਾ ਨਹੀਂ ਪੈਣਾ ਸੀ ਤੁਹਾਨੂੰ ਲੱਗਦਾ?
ਅੱਜ ਨਹੀਂ ਬੈਠਣਾ ਪੈਣਾ ਸੀ। ਜੇ ਉੱਥੇ ਆਪਾਂ ਇੱਕ ਹਫ਼ਤਾ ਜਾਂ ਦੋ ਹਫ਼ਤੇ ਹੋਰ ਬਹਿ ਗਏ ਹੁੰਦੇ, ਆਪਾਂ ਨੂੰ ਆਹ ਦਿਨ ਦੇਖਣੇ ਨਹੀਂ ਸੀ ਪੈਣੇ।
ਹੂੰ ਹੂੰ
ਕਿੰਨੇ ਮੁੰਡੇ ਸਾਡੇ ਸ਼ਹੀਦ ਹੋਰ ਹੋ ਗਏ, ਦੋ ਤਿੰਨ ਤਾਂ ਇੱਥੇ ਹੀ ਆ ਕੇ ਹੋ ਗਏ, ਸੱਤ ਸੌ ਬੰਦਾ ਆਪਾਂ ਉੱਥੇ ਸ਼ਹੀਦ ਕਰਾ ਲਿਆ।
ਹੂੰ
ਤੇ ਫਿਰ ਐਂ ਥੋੜ੍ਹੀ ਆ ਵੀ ਆਪਾਂ ਲੋਕਾਂ ਦੇ ਜਵਾਕ ਹੀ ਸ਼ਹੀਦ ਕਰਾਈ ਜਾਣੇ, ਹੱਲ ਵੀ ਕਰਨਾ ਨਾ।
ਹੂੰ
ਮੈਂ ਤਾਂ ਇਹਨਾਂ ਨੂੰ ਬੇਨਤੀਆਂ ਕਰਦਾ ਬਾਰ-ਬਾਰ, ਜਿਹੜੇ ਜਥੇਬੰਦੀਆਂ ਦੇ ਮੂਹਰੇ ਲੀਡਰ ਹੈ ਜਾਂ ਪ੍ਰਧਾਨ ਕਹਾਉਂਦੇ ਹੈ, ਵੀ ਤੁਸੀਂ ਰੁਕੋ ਯਾਰ, ਰੁਕ ਕੇ ਤੁਸੀਂ ਜਵਾਕ ਕਿਉਂ ਮਰਵਾਉਣੇ ਹੋ?
ਹੂੰ
ਤੁਸੀਂ ਤਾਂ ਦਿਓ ਕੋਈ ਟਾਈਮ ਦਿਓ, ਟਾਈਮ ਦੇ ਕੇ ਸਾਨੂੰ ਕੋਈ ਸਹੀ ਰਾਹ 'ਤੇ ਲਿਜਾਓ।
ਹੂੰ ਹੂੰ ਹੂੰ
ਦੂਜੇ ਬੰਦੇ ਲਿਜਾ ਨਹੀਂ ਰਹੇ, ਹੁਣ ਇਹ ਇਕੱਲਾ ਵਿਚਾਰਾ ਕੀ ਕਰੇ? ਅਸੀਂ ਤਾਂ ਹੁਣ ਹੋਰ ਬਹਾਤਾ ਦੋ ਸੌ ਬੰਦਾ, ਕੋਈ ਹੱਲ ਹੀ ਨਹੀਂ ਹੋ ਰਿਹਾ ਗੱਲ ਦਾ।
ਹੂੰ। ਜਿਵੇਂ ਤੁਸੀਂ ਸੱਤ ਸੌ ਸ਼ਹੀਦੀਆਂ ਦੀ ਗੱਲ ਕੀਤੀ ਦਿੱਲੀ 'ਚ ਹੋਏ ਜਿਹੜੇ, ਬਹੁਤ ਸਾਰੇ ਉਹਦੇ 'ਚ ਨੌਜਵਾਨ ਵੀ ਸੀ, ਬਜ਼ੁਰਗ ਵੀ ਸੀਗੇ।
ਹੂੰ
ਮਤਲਬ ਇੱਕ ਕਿਸਾਨ ਆ ਜਿਹੜਾ ਦੇਸ਼ ਦਾ, ਉਹਨੂੰ ਸਰਕਾਰ ਕਹਿੰਦੀ ਇਹ ਰੀੜ੍ਹ ਦੀ ਹੱਡੀ ਹੈ, ਪਰ ਉਹਨੂੰ ਫੇਰ ਆਪਦੀ ਜਾਨ ਦੇ ਕੇ ਆਪਦੇ ਹੱਕ, ਮਤਲਬ ਉਹ ਵੀ ਤੁਸੀਂ ਕਹਿੰਦੇ ਹੋ ਹਾਲੇ ਮਿਲੇ ਨਹੀਂ ਹੈਗੇ, ਉਹ ਵੀ ਇਸ ਤਰੀਕੇ ਨਾਲ ਲੈਣੇ ਪੈ ਰਹੇ ਆ।
ਹੂੰ, ਨਹੀਂ ਨਹੀਂ, ਹੂੰ।
ਇਸ ਤਰ੍ਹਾਂ ਦਾ ਕਿਉਂ ਕਰਦੀਆਂ ਸਰਕਾਰਾਂ?
ਸਰਕਾਰਾਂ ਜੀ ਵਿਤਕਰਾ ਕਰਦੀਆਂ ਅਸਲ ਵਿੱਚ, ਪੰਜਾਬ ਨਾਲ ਤਾਂ ਖਾਸ ਕਰਕੇ ਹੀ ਆ।
ਹੂੰ ਹੂੰ
ਇਹਦਾ ਪਹਿਲਾਂ ਤੋਂ ਆਪਾਂ ਸੁਣਦੇ ਆ ਰਹੇ ਹਾਂ, ਪਹਿਲਾਂ ਵੀ ਜੋ ਵੱਡੀਆਂ ਪਾਰਟੀਆਂ ਆਉਂਦੀਆਂ ਹੁੰਦੀਆਂ ਸੀ, ਉਹ ਵੀ ਕਹਿੰਦੀਆਂ ਹੁੰਦੀਆਂ ਸੀ ਵੀ ਮਤੇਈ ਮਾਨ ਵਾਲਾ ਰਸੂਕ ਆਪਣੇ ਨਾਲ ਕਰਦੀਆਂ, ਪੰਜਾਬ ਨਾਲ ਤਾਂ ਖਾਸ ਕਰਕੇ।
ਹੂੰ ਹੂੰ
ਫਿਰ ਜਦੋਂ ਆਪਾਂ ਕਿਤੇ ਬਹਿ ਜਾਂਦੇ ਜਾ ਕੇ, ਜਿਵੇਂ ਉਰੀ ਬਹਿ ਗਏ ਜਾਂ ਦਿੱਲੀ ਬਹਿ ਗਏ ਸੀ, ਇਹ ਫਿਰ ਅੱਤਵਾਦੀ ਵੱਖਵਾਦੀ ਦੱਸਣ ਲੱਗ ਜਾਂਦੇ ਆ।
ਹੂੰ। ਹਾਂ, ਉਹ ਵੀ ਸ਼ਬਦ ਆਉਂਦੇ।
ਹੁਣ ਆਪਦੇ ਹੱਕ ਖਾਤਰ ਤਾਂ ਆਪਾਂ ਬੈਠਣਾ ਹੀ ਹੈ, ਆਪਣਾ ਆਪਾਂ ਕਿਹੜਾ ਕਿਸੇ ਤੋਂ ਕੁਛ ਖੋਹਣੇ ਆ ਵੀ ਜਾਂ ਆਪਾਂ ਕਿਸੇ ਦਾ ਕੋਈ ਚੱਕ ਕੇ ਲਿਜਾਂਦੇ ਹਾਂ, ਇੱਥੇ ਬੈਠੇ ਆ, ਆਪਣਾ ਰਾਈਟ ਹੈ, ਬਣਦਾ, ਆਪਣਾ ਹੱਕ ਬਣਦਾ ਨਾ ਕਰੀਏ ਆਪਾਂ ਤਾਂ, ਹਾਂ ਪ੍ਰੋਟੈਸਟ ਕਰੀਏ ਤੇ ਆਪਦਾ ਲਈਏ ਹੱਕ।
ਹੂੰ ਹੂੰ। ਪ੍ਰੋਟੈਸਟ ਤਾਂ ਕੋਈ ਵੀ ਕਰ ਸਕਦਾ। ਤੁਹਾਡੀਆਂ ਟਰਾਲੀਆਂ ਦੇ ਵੀ ਬੜੇ ਸਵਾਲ ਉੱਠੇ, ਟਰੈਕਟਰਾਂ 'ਤੇ ਸਵਾਲ ਉੱਠੇ, ਮੰਨ ਲਓ ਜਿਹੜਾ ਹੈਗਾ ਵੀ ਉਹ ਕਿਸਾਨ ਆ ਵੀ ਉਹ ਬੈਠੇ ਨੇ ਹੈ ਨਾ ਉਸ ਤਰੀਕੇ ਨਾਲ, ਕਹਿੰਦੇ ਉਹਨਾਂ ਕੋਲ ਤਾਂ ਹਥਿਆਰ ਨੇ, ਇਸ ਤਰ੍ਹਾਂ ਦੀ ਚਰਚਾ। ਤੁਹਾਡੀਆਂ ਟਰਾਲੀਆਂ 'ਚ ਹੁੰਦਾ ਕੀ ਆ, ਆਹ ਤੰਬੂਆਂ 'ਚ ਕੀ ਆ?
ਸਾਡੀਆਂ ਟਰਾਲੀਆਂ 'ਚ ਬੇਟੇ ਕੀ ਹੋਣਾ, ਤੂੰ ਜ਼ਿਮੀਂਦਾਰਾਂ ਦਾ ਮੁੰਡਾ ਹੈ, ਵੀ ਆਹ ਤੁਸੀਂ ਹੁਣ ਦੇਖ ਲਓ, ਤੁਸੀਂ ਬੈਠੇ ਹੋ, ਝੰਡੇ ਹੈ ਜਾਂ ਲੱਕੜ ਹੈ, ਇਹ ਵੀ ਕਿਸਾਨ ਲੈ ਕੇ ਜਾਂਦੇ ਆ, ਬਾਹਰੋਂ ਆਉਂਦੇ ਆ, ਬਾਲਣ ਹੈ ਸਾਡੇ ਕੋਲੇ।
ਹੂੰ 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 ਹੂੰ
ਸਾਡੇ ਕੋਲ ਕਿਸੇ ਕਿਸਮ ਦਾ ਝੰਡੇ ਤੋਂ ਬਿਨਾਂ ਕੋਈ ਹਥਿਆਰ ਨਹੀਂ।
ਹੂੰ
ਵੀ ਹੋ ਸਕਦਾ ਕੋਈ ਅੰਮ੍ਰਿਤਧਾਰੀ ਖਾਲਸਾ ਹੋਵੇ ਮੇਰੇ ਵਰਗਾ, ਉਹਨਾਂ ਕੋਲ ਸ੍ਰੀ ਸਾਹਿਬ ਅਸੀਂ ਰੱਖ ਸਕਦੇ ਹਾਂ, ਸਾਨੂੰ ਲਾਇਆ ਇਸ ਗੱਲ ਦਾ।
ਹੂੰ ਹੂੰ
ਤੇ ਬਸ ਉਹ ਬਾ- ਬਾਕੀ ਤਾਂ ਕਿੰਨੇ ਮੁੰਡੇ ਬੈਠੇ ਦੇਖ ਲਓ, ਬਾਈ ਬੈਠੇ, ਦਿਖਾਓ ਇਹਨਾਂ ਕੋਲੇ ਕੀ ਹੈ।
ਹੂੰ
ਗਾਤਰਾ ਵੀ ਨਹੀਂ ਪਾਉਂਦਾ, ਜੇ ਗਾਤਰੇ ਪਾਏ ਹੁਣ ਤਾਂ ਚੱਲ ਵਧੀਆ ਸੋਹਣੇ ਲੱਗਣ। ਮੈਂ ਤਾਂ ਇਹਨਾਂ ਨੂੰ ਕਹਿੰਦਾ ਵੀ ਹਥਿਆਰ ਹੀ ਆਪਣੇ ਭਾਈ, ਗਾਤਰੇ ਪਾਓ, ਗੁਰੂ ਵਾਲੇ ਬਣੋ, ਨਾਮ ਜਪਿਆ ਕਰੋ, ਇਹ ਸਹਾਈ ਅੰਤ ਨੂੰ ਸਾਨੂੰ ਤਾਂ ਇਹੀ ਹੋਣਾ, ਹੋਰ ਕੁਛ ਨਹੀਂ ਸਹਾਈ ਹੋਣਾ।
ਹੂੰ ਹੂੰ। ਸਹੀ ਗੱਲ। ਗੱਲ ਇਹ ਵੀ ਆ ਨਾ ਬਾਪੂ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਬਹੁਤ ਸਾਰੇ ਸਵਾਲ ਉੱਠਦੇ ਨੇ ਹਨਾ, ਜਿਹੜੇ ਕਿਸਾਨ ਨੇ ਉਹਨਾਂ ਦਾ ਸਿੱਧਾ, ਤੁਹਾਡੀਆਂ ਮੰਗਾਂ ਕੀ ਨੇ ਅਸਲ 'ਚ? ਮੰਨ ਲਓ ਜਿਹੜੀਆਂ ਮੰਗਾਂ ਨੇ, ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਨੂੰ ਇਸ ਤਰੀਕੇ ਨਹੀਂ ਪਤਾ ਹੁੰਦਾ, ਉਹ ਸੋਚਦੇ ਨੇ ਕਿ ਕਿਸਾਨ ਤਾਂ ਜੀ ਤੀਜੇ ਦਿਨ ਸੜਕਾਂ 'ਤੇ ਹੁੰਦੇ ਨੇ। ਤੁਹਾਡੀਆਂ ਕਿਸਾਨਾਂ ਦੀਆਂ ਮੰਗਾਂ ਹੈ ਕੀ ਨੇ?
ਸ- ਮੰਗਾਂ ਤਾਂ ਸਾਡੀਆਂ ਬੇਟੇ ਇਹ ਬਾਰਾਂ ਤੇਰਾਂ ਮੰਗਾਂ ਹੀ ਹੈ।
ਹੂੰ ਹੂੰ
ਐਮ ਐਸ ਪੀ ਸਾਡੀ ਗਰੰਟੀ ਸਾਨੂੰ ਦੇਣ ਭਾਈ, ਸਾਡੀ ਫਸਲ ਗਰੰਟੀ ਨਾ ਵਿਕੇ।
ਹੂੰ
ਬਾਕੀ ਸਾਡਾ ਕਰਜ਼ੇ ਦੀ ਮੁਕਤੀ ਹੈ।
ਹੂੰ
ਬਾਕੀ ਸਾਡੇ ਪਰਚੇ ਜਿਹੜੇ ਕਿਸਾਨਾਂ 'ਤੇ ਹੋਏ ਵੇ ਆ ਉਹ ਹੈ।
ਹੂੰ।
ਸਾਡੀਆਂ ਇਸ ਤਰ੍ਹਾਂ ਦੀਆਂ ਬਾਰਾਂ ਤੇਰਾਂ ਮੰਗਾਂ ਹੈ।
ਹਾਲੇ ਪਰਚੇ ਰੱਦ ਨਹੀਂ ਹੋਏ ਜਿਹੜੇ ਉਹ?
ਨਹੀਂ ਨਹੀਂ, ਕੁਛ ਨਹੀਂ ਹੋਇਆ ਜੀ, ਐਵੇਂ ਬਸ ਲਾਰੇ ਹੈ।
ਪਰਚੇ ਉਵੇਂ ਜ਼ਿਕਰ ਚੱਲੀ ਜਾਂਦੇ ਆ।
ਹੂੰ
ਪਰਚੇ ਅਗਲੇ ਤਾਂ ਕੀ ਕਰਨੇ, ਉਹ ਨਾਲ ਦੀ ਨਾਲ ਪਿਛਲੇ ਖੜੇ ਕਰ ਦਿੰਦੇ ਆ। ਅਸੀਂ ਤਾਂ ਪਰਚੇ ਮਾਫ ਕਰਾਉਂਦੀ ਤੁਰੇ ਫਿਰਦੇ ਆ। ਹੁਣ ਪਿੱਛੇ ਝੋਨਾ ਵੱਢ ਕੇ ਹਟੇ ਆ, ਉਹ ਪਰਾਲੀ ਵਾਲੇ ਆ ਗਏ।
ਹੂੰ
ਇਹਨਾਂ ਨੂੰ ਐਂ ਹੁੰਦਾ ਵੀ ਆਪਾਂ ਇਹਨਾਂ ਨੂੰ ਇੰਨੇ ਥਾਂ 'ਚ ਹੀ ਉਲਝਾ ਲਈਏ। ਅਸੀਂ ਉੱਥੋਂ ਉੱਠ ਕੇ ਜਦੋਂ ਤੁਰਦੇ ਆ, ਅਗਲਾ ਉਹਦੀ ਪਿਛਲਾ ਬੰਦਾ ਕਹਿੰਦਾ ਮੇਰੇ ਤਾਂ ਯਾਰ ਪਰਾਲੀ ਵਾਲਾ ਵੀ ਪਾ ਗਏ, ਚਲੋ ਭਾਈ ਉੱਧਰ ਨੂੰ ਚੱਲ ਵੜੋ।
ਹੂੰ
ਇੱਧਰ ਨੂੰ ਤਾਂ ਮੂੰਹ ਹੀ ਨਹੀਂ ਹੋਣ ਦਿੰਦੇ। ਨਵਾਂ ਤੋਂ ਨਵਾਂ ਕੰਮ, ਨਵਾਂ ਤੋਂ ਨਵਾਂ ਕੰਮ ਲਿਆਉਂਦੇ ਆ ਇਹ। ਸਿਆਸਤ ਇਹਨਾਂ ਕੋਲ ਇਹੀ ਚੀਜ਼ ਦੀ ਹੈ ਬਸ, ਹੋਰ ਕੋਈ ਸਿਆਸਤ ਨਹੀਂ।
ਹੂੰ ਯਾਨੀ ਕਿ ਕਿਸਾਨੀ ਅ, ਕਿਸੇ ਸ- ਸੌਖੇ ਰਾਹ ਵੱਲ ਜਾਣ ਦੀ ਬਜਾਏ ਫੇਰ ਔਖੀ ਹੋ ਜਾਂਦੀ ਹੈ।
ਹਾਂ, ਔਖੀ ਹੋ ਜਾਂਦੀ ਹੈ, ਹਾਂ, ਕੋਈ ਸੌਖੀ ਨਹੀਂ ਹੈ ਪੂਰੀ। ਹੁਣ ਤਾਂ ਖੇਤੀ ਦਾ ਮੈਨੂੰ ਲੱਗਦਾ ਜੇ ਇਸ ਤਰ੍ਹਾਂ ਰਿਹਾ ਤਾਂ ਇਹਦਾ ਕੀ ਲੋਕ ਆਪ ਹੀ ਹੱਥ ਖੜੇ ਕਰ ਦੇਣਗੇ।
ਹੂੰ
ਝੋਨਾ ਨਹੀਂ ਵਿਕਣਾ। ਹੁਣ ਅਸੀਂ ਮੰਡੀਆਂ ਦੇ ਵਿੱਚ ਜਾ ਜਾ ਕੇ ਮਸਾਂ ਰਿੰਗ ਰਿੰਗ ਕੇ ਝੋਨਾ ਵੇਚਿਆ।
ਹੂੰ ਹੂੰ
ਉਹੀ ਸਰਕਾਰਾਂ ਕਹਿੰਦੀਆਂ ਭੁੱਖ ਮਰੀ ਸੀ ਸਾਡੇ ਕੋਲੇ।
ਹੂੰ
ਬਾਹਰੋਂ ਦੇਖੋ ਆਪਾਂ ਠੂਠਾ ਅੱਡ ਕੇ ਜਾਂਦੇ ਸੀ ਵੀ ਸਾਨੂੰ ਆਟਾ ਦਾਣਾ ਦਿਓ, ਹਰੀ ਕ੍ਰਾਂਤੀ ਲਿਆਂਦੀ।
ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ।
ਜਦੋਂ ਹਰੀ ਕ੍ਰਾਂਤੀ ਲਿਆਂਦੀ ਤਾਂ ਹੁਣ ਕਹਿੰਦੇ ਵੱਧ ਹੋ ਗਿਆ ਕੰਮ, ਹੁਣ ਫੇਰ ਨਹੀਂ ਚੱਕਦੇ। ਹੁਣ ਇਹਨਾਂ ਦਾ ਕਿਸੇ ਹਿਸਾਬ ਨਾਲ ਵੀ ਕਿਸਾਨ ਨੂੰ ਮਾਰ ਗਏ, ਇਹਦੀ ਹੱਡੀ ਤੋੜ ਗਏ। ਰੀੜ੍ਹ ਦੀ ਹੱਡੀ ਤਾਂ ਨਿਕਾਲੀ ਬਣਾਉਣੀ ਨੇ, ਤੋੜ ਨਹੀਂ ਇਹਨੇ ਆਪਣੀ ਹੱਡੀ।
ਹੂੰ ਹੂੰ ਨਾਲੇ ਉਹ ਕਹਿੰਦੇ ਵੀ ਆ ਵੀ ਰੀੜ੍ਹ ਦੀ ਹੱਡੀ ਆ, ਜਾਂ ਵੋਟਾਂ ਵੇਲੇ ਤਾਂ ਗੱਲਾਂ ਬਾਤਾਂ ਹੁੰਦੀਆਂ।
ਬਸ ਕੁਛ ਨਹੀਂ ਇਹਨਾਂ ਕੋਲੇ। ਵੋਟਾਂ ਵੇਲੇ ਆ ਜੀ, ਵੋਟਾਂ ਵੇਲੇ ਆਉਂਦੇ ਆ, ਬਹੁਤ ਆਉਂਦੇ ਆ। ਆ ਹੁਣ ਇਹਨਾਂ ਭਗਵੰਤ ਨੇ ਆਇਆ ਸੀ, ਇਹ ਤੀਜੀ ਪਾਰਟੀ ਬਣਾਈ ਸੀ ਆਪਾਂ।
ਹੂੰ ਹੂੰ ਹੂੰ
ਇਹਨੇ ਕੀ ਕੀਤਾ ਇੱਥੇ? ਪਤਾ ਲੈਣ ਨਹੀਂ ਆ, ਆਸਟ੍ਰੇਲੀਆ ਨੂੰ ਚੜ੍ਹ ਗਿਆ ਮਾਂ ਦਾ ਪੁੱਤ।
ਹੂੰ
ਇੱਥੇ ਲੋਕ ਹੱਥ ਬੰਨ੍ਹ ਕੇ ਵੀ ਤੂੰ ਪਤਾ ਤਾਂ ਲੈ ਕੇ, ਸਾਰੀਆਂ ਪਾਰਟੀਆਂ ਆਈਆਂ, ਤੁਹਾਡਾ ਪਿਓ ਹੈ, ਪਿਓ ਵਰਗਾ ਯਾਰ, ਬਜ਼ੁਰਗ ਬੰਦਾ ਵਿਚਾਰਾ ਆਪਣੇ ਖਾਤਰ ਹੀ ਬੈਠਾ।
ਹੂੰ
ਤੁਸੀਂ ਜਾ ਕੇ ਦੇਖੋ, ਕੱਲ੍ਹ ਵੀਡੀਓ ਆਈ ਸੀਗੀ, ਰੋਣ ਨਿਕਲਦਾ ਵੀਰੇ। ਐ ਨਾ ਢਿੱਡ ਦੇ ਨਾਲੋਂ ਮਾਸ ਐਂ ਛੱਡ ਗਿਆ, ਐਂ ਵਿੱਚ ਨੂੰ ਮਾਸ ਹੋ ਗਿਆ ਵਿਚਾਰੇ ਦਾ।
ਹਾਂ ਹੂੰ
ਕੀ ਕਰੀਏ ਹੁਣ, ਮਜਬੂਰ ਐ। ਕਿਸੇ ਨੂੰ ਕਿਹਨੂੰ ਮਾਰਦੀ ਹੁਣ, ਮਜਬੂਰੀ 'ਚ ਬਸ ਬੈਠ ਕੇ ਹੀ ਕੁਛ ਕਰ ਸਕਦੇ ਐ। ਵਾਲੇ ਸ਼ਬਦ ਕਹਿਣ ਨੂੰ ਹਾਂ
ਹੂੰ ਜਦੋਂ ਆਗੂ ਇਸ ਤਰੀਕੇ ਨਾਲ ਪਿਆ ਹੋਵੇ ਤਾਂ ਦੁੱਖ ਹੁੰਦਾ ਬੰਦੇ।
ਬਹੁਤ ਦੁੱਖ ਆਉਂਦਾ ਬਹੁਤ।
ਹੂੰ
ਤਾਂਹੀਓ ਬੱਚੇ ਕਹਿੰਦੇ ਨੇ, ਮੈਂ ਕਿ ਤੁਹਾਨੂੰ ਦੱਸ ਕੇ ਹਟਿਆ ਵੀ ਤੁਸੀਂ ਯਾਰ ਊਂ ਤਾਂ ਤੁਸੀਂ ਪਿਓ ਮੰਨਦੇ ਹੋ।
ਹੂੰ
ਮੈਨੂੰ ਕਿਹਾ ਮੇਰੇ ਬੱਚੇ ਨੇ ਅੱਜ ਵੀ, ਊਂ ਤਾਂ ਤੂੰ ਡੈਡੀ ਆਪਦੇ ਪਿਓ ਮੰਨਦੇ ਉਹਨਾਂ ਨੂੰ, ਡੱਲੇਵਾਲ ਸਾਹਿਬ ਨੂੰ, ਤੇ ਤੁਸੀਂ ਉੱਥੇ ਮਰਨ ਮਰ ਤੇ ਗਏ ਨਹੀਂ।
ਹੂੰ
ਉਹ ਮੈਂ ਕਿਹਾ ਨਹੀਂ, ਤੁਸੀਂ ਘਬਰਾਓ ਨਾ, ਅਸੀਂ ਵਗ ਜਾਂਗੇ।
ਹੂੰ
ਇਸ ਤਰ੍ਹਾਂ ਦੀਆਂ ਸਥਿਤੀਆਂ ਹੋਈਆਂ ਪਈਆਂ ਪਿੰਡਾਂ ਦੇ ਵਿੱਚ ਯਾਰ, ਕੀ ਕਰਿਆ ਜਾਵੇ।
ਹੂੰ
ਬੱਚੇ ਆਪ ਆਉਣ ਨੂੰ ਤਿਆਰ ਹੈ, ਨੌਜਵਾਨ ਬੱਚੇ ਜਿਹਦੇ ਪਰਿਵਾਰ ਦੇ ਵਿੱਚ ਦੋ ਦੋ ਤਿੰਨ ਤਿੰਨ ਬੱਚੇ ਹੈ, ਉਹ ਸਾਰੇ ਆਪ ਮੁਹਾਰੇ ਆਈ ਜਾਂਦੇ ਆ, ਕਿਸੇ ਨਾਲ ਕੋਈ ਮੰਨੀ ਵੀ ਨਾ ਉਗਰਾਹਾਂ ਨਾ ਕੋਈ ਹੋਰ ਨਾ ਕਿਸੇ ਨਾਲ ਕਹਿੰਦੇ ਮਸਲਾ ਨਹੀਂ ਸਾਡਾ, ਅਸੀਂ ਤਾਂ ਆਪਦੀ ਕਿਸਾਨੀ ਖਾਤਰ ਆਉਣਾ।
ਹੂੰ ਹੂੰ ਹੂੰ
ਤੁਰੇ ਆਉਂਦੇ ਆ ਲੈ ਲੈ ਟਰਾਲੀਆਂ ਰੋਜ਼, ਪੰਜ ਚਾਰ ਟਰਾਲੀਆਂ ਰੋਜ਼ ਆਉਂਦੀਆਂ, ਨੌਜਵਾਨ ਬਹੁਤ ਆ ਗਏ।
ਹੂੰ ਬਾਪੂ, ਜਿਵੇਂ ਇੱਥੇ ਬੈਠੇ ਹੋ ਤੁਸੀਂ, ਲੰਗਰ ਪਾਣੀ ਦਾ ਫਿਰ ਕਿਵੇਂ ਸਾਰਾ ਚੱਲਦਾ, ਜਾਂ ਲੰਗਰਾਂ ਚੋਂ ਆਉਂਦਾ ਜਾਂ ਖੁਦ ਵੀ ਤਿਆਰ ਕਰਦੇ ਹੋ?
ਲੰਗਰ ਵੀ ਇੱਥੇ ਆਪਣੇ ਗੁਆਂਢ ਦੇ ਵਿੱਚ ਹੀ ਬਣਦੇ ਨੇਗੇ ਬਹੁਤ, ਸਾਡੇ ਲੋਕ ਹੀ ਬਣਾਉਂਦੇ ਆ ਲੰਗਰ ਇਕੱਠੇ ਹੋ ਕੇ, ਅਤੇ ਲੰਗਰ ਅਸੀਂ ਆਪਣੋ ਆਪਣਾ ਹੀ ਬਣਾ ਲੈਂਦੇ ਹੁੰਦੇ ਹਾਂ ਅਤੇ ਕੋਈ ਸਾਡੀ ਕੋਈ ਉਹ ਨਹੀਂ ਹੈ।
ਹੂੰ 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 ਪਿੰਡਾਂ ਚੋਂ ਵੀ ਆਉਂਦਾ ਲੰਗਰ ਬਣ ਕੇ ਜਿਹੜੇ ਨੇੜੇ ਤੇ ਪੈ?
ਪਿੰਡਾਂ 'ਚੋਂ ਆਉਂਦਾ ਜੀ ਲੰਗਰ, ਪਿੰਡਾਂ 'ਚੋਂ ਗੱਡੀਆਂ 'ਤੇ ਆ ਜਾਂਦਾ ਅਤੇ ਟਰਾਲੀਆਂ 'ਤੇ ਵੀ ਆ ਜਾਂਦਾ ਅਤੇ ਦੁੱਧ ਵੀ ਆਉਂਦਾ ਸਾਰੇ ਪੰਜਾਬ 'ਚ ਇਕੱਠਾ ਹੋ ਹੋ ਆਉਂਦਾ ਅਤੇ
ਹੂੰ ਹੂੰ ਹੂੰ
ਦੁੱਧ ਦੀਆਂ ਤਾਂ ਉੱਥੇ ਨਦੀਆਂ ਚਲਾਈਆਂ ਪਈਆਂ ਜੀ,
ਕੋਈ ਇਹਦੀ ਉਸ ਨਹੀਂ।
ਹੂੰ
ਦੁੱਧ ਦੀਆਂ ਕਿਸਾਨਾਂ ਨੇ ਨਦੀਆਂ ਚਲਾਈਆਂ ਪਈਆਂ। ਇੱਕ ਤਾਂ ਨਾ ਦੁੱਧ ਵੀ ਊਂ ਥੋੜ੍ਹਾ, ਦੁੱਧ ਤਾਂ ਦੁੱਧ ਤਾਂ ਕਰ ਕਰ ਹੀ ਦੁੱਧ ਪਿਆਈ ਜਾਂਦੇ ਆ।
ਹੂੰ
ਆਹ ਪਿਛਲੇ ਪਾਸੇ ਲੰਗਰ ਲੱਗਿਆ ਹੋਇਆ ਆਪਣਾ, ਕਿਸੇ ਚੀਜ਼ ਦੀ ਕਮੀ ਨਹੀਂ, ਪਰ ਕਮੀ ਹੈ ਤਾਂ ਇੱਕੋ ਹੀ ਕਮੀ ਹੈ, ਇਹ ਸਾਥੋਂ ਪੂਰੀ ਹੋ ਜੇ ਤਾਂ ਮਹਾਰਾਜ ਸਾਡੇ 'ਤੇ ਕਿਰਪਾ ਕਰਦੇ, ਫਿਰ ਅਸੀਂ ਖੁਸ਼ੀ ਖੁਸ਼ੀ ਘਰਾਂ ਨੂੰ ਮੁੜਾਂਗੇ।
ਹੂੰ
ਨਹੀਂ ਅਸੀਂ ਇੱਥੋਂ ਸ਼ਹੀਦੀਆਂ ਹੀ ਕਰਾਂਗੇ, ਨਹੀਂ ਜਾਣ ਵਾਲਾ ਕੋਈ ਸਾਡਾ ਮਸਲਾ ਨਹੀਂ। ਅਸੀਂ ਮੂੰਹ ਕੀ ਦਿਖਾਵਾਂ ਜਵਾਕਾਂ ਨੂੰ ਜਾ ਕੇ?
ਹੂੰ ਹੂੰ
ਤੁਹਾਡੇ ਵਰਗੇ ਬੱਚੇ ਆ ਮੇਰੇ, ਇੱਕ ਬੱਚਾ ਮੇਰਾ, ਲੜਕੀ ਮੇਰੀ ਨੂੰਹ ਕੈਨੇਡਾ ਗਈ ਵੀ ਹੈ, ਉਹ ਕਹਿੰਦਾ ਵੀ ਬਾਬਾ ਇੱਥੇ ਤੂੰ ਮੂੰਹ ਕਿਵੇਂ ਦਿਖਾਵੇਂਗਾ ਆ ਕੇ ਯਾਰ, ਪਿੰਡਾਂ ਦੇ ਵਿੱਚੋਂ ਤੁਸੀਂ ਆਉਂਦੇ ਹੋ ਵੀ ਚਲੋ ਚਲੋ ਚਲੋ, ਉੱਥੇ ਲੈ ਜਾਂਦੇ ਹੋ, ਤੇ ਹੁਣ ਤੁਸੀਂ ਆਪ ਆਪ ਆ ਕੇ ਮੂੰਹ ਕਿਵੇਂ ਦਿਖਾਓਗੇ ਉਹਨੂੰ?
ਹੂੰ ਹੂੰ ਜੇ ਤੁਹਾਡੇ ਆਪ- ਹੂੰ
ਡੱਲੇਵਾਲ ਸਾਹਿਬ ਨੂੰ ਮਰਵਾ ਕੇ ਆ ਜਾਓਗੇ ਤੁਸੀਂ ਇੱਥੇ?
ਹੂੰ
ਇਹ ਨਹੀਂ ਤੁਸੀਂ ਹੋ ਸਕਦੀ, ਸੰਭਵ ਨਹੀਂ ਤੁਹਾਡਾ ਇਹ। ਜਾਂ ਤਾਂ ਉੱਥੇ ਵਿੱਚ ਹੀ ਸ਼ਹੀਦ ਹੋਣਾ ਪਊ ਜਾਂ ਜਾਇਓ ਨਾ।
ਹੂੰ ਹੂੰ।
ਅਸੀਂ ਹੁਣ ਆਏ ਵੇ ਹਾਂ, ਅਸੀਂ ਇੱਥੇ ਸ਼ਹੀਦ ਹੋ ਜਾਂਗੇ, ਅਸੀਂ ਜਾਂਦੇ ਜੁੰਦੇ।
ਸਰਕਾਰ ਕਿਉਂ ਨਹੀਂ ਸਮਝ ਰਹੀ ਇਸ ਗੱਲ ਨੂੰ?
ਸਰਕਾਰਾਂ ਦਾ ਵੀ ਯਾਰ ਐਂ ਆ ਵੀ ਇਹਨਾਂ ਜਿਹੜੀ ਪਾਲਿਸੀ ਹੁੰਦੀ ਹੈ ਨਾ, ਬਹੁਤ ਗੰਦੀ ਖੇ- ਖੇਡ ਹੁੰਦੀ ਹੈ।
ਹੂੰ
ਇਹ ਜਿਹੜਾ ਬੰਦਾ ਇਹ ਖੇਡ ਖੇਡਣ ਲੱਗ ਗਿਆ, ਉਹਨੂੰ ਪਬਲਿਕ ਦਾ ਨਹੀਂ ਕੋਈ ਹੁੰਦਾ। ਪਬਲਿਕ ਦਾ ਮਰੇ ਚਾਹੇ ਜੀਵੇ, ਉਹਨੂੰ ਕੀ ਖੁਸਰਾ ਹੋਲ ਪਤਾਸੇ ਪੀਵੇ।
ਹੂੰ ਹੂੰ
ਆਪਾਂ ਹੁਣ ਮਰ ਗਏ, ਬਿੰਦਕ ਨੂੰ ਮਰੀਏ ਤਾਂ, ਪਰ ਇਹ ਨਹੀਂ, ਉਹਨਾਂ ਨੂੰ ਤਾਂ ਇਹ ਆ ਵੀ ਸਾਡਾ ਵੋਟ ਰਾਜ ਕਾਇਮ ਹੋਣਾ ਚਾਹੀਦਾ।
ਹੂੰ ਹੂੰ।
ਵਿੱਚ ਆਪਣੇ ਵੀਰ ਹੈਗੇ ਆ, ਉਧਰਲੇ ਪਾਸੇ ਨੂੰ ਹੋ ਜਾਂਦੇ ਆ, ਫਿਰ ਉਹਨਾਂ ਨੂੰ ਸੌਖਾ ਹੋ ਜਾਂਦਾ ਕੁਛ।
ਤੁਹਾਨੂੰ ਲੱਗਦਾ ਜਦੋਂ ਰਾਜਨੀਤੀ ਵਾਲਾ ਮਸਲਾ ਹੁੰਦਾ ਜਾਂ ਮਤਲਬ ਵੋਟਾਂ ਆਉਂਦੀਆਂ, ਉਦੋਂ ਵੀ ਬਹੁਤ ਸਾਰੇ ਉਧਰ ਨੂੰ ਹੋ ਜਾਂਦੇ, ਇਹ ਵੀ ਇੱਕ ਕਮੀ ਕਿਸਾਨਾਂ ਦੀ ਮਤਲਬ ਉਸ ਤਰੀਕੇ ਨਾਲ ਆਉਂਦੀ ਹੈ?
ਹਾਂ, ਇਹ ਤਾਂ ਕਮੀ ਪੂਰੀ ਰੜਕਦੀ ਹੈ ਵੀਰੇ, ਪੂਰੀ ਰੜਕਦੀ ਹੈ।
ਹੂੰ
ਮੈਂ ਕਹਿਣ ਤੋਂ ਉਹ ਨਹੀਂ ਕਰਦਾ, ਗਰੇਜ ਨਹੀਂ ਕਰਦਾ ਵੀ ਸਾਨੂੰ ਚਾਹੇ ਕੋਈ ਕਹੇ ਤੇ ਮੁੜ ਕੇ ਸਾਨੂੰ ਕਮੈਂਟਾਂ 'ਚ ਗਰੇਜ ਕੀ ਆ ਯਾਰ, ਸਾਡੀਆਂ ਹੁਣ ਪਿੱਛੇ ਵੋਟਾਂ ਆਈਆਂ ਸੀ, ਸਾਡੇ ਬੰਦੇ ਆਪ ਹੀ ਉੱਧਰ ਕੋਈ ਕਿੱਧਰ ਨੂੰ ਭੱਜ ਲਿਆ, ਕੋਈ ਕਿੱਧਰ ਨੂੰ ਭੱਜ ਲਿਆ।
ਹੂੰ ਹੂੰ ਹੂੰ
ਜੋ ਚਾਰ ਦਿਨਾਂ ਨੂੰ ਘੂਰੇ ਅਸੀਂ ਜਾ ਕੇ ਘਰੇ ਘਰੀ ਵੀ ਤੁਸੀਂ ਇਹ ਕੀ ਕਰੀ ਜਾਂਦੇ ਹੋ ਯਾਰ, ਫੇਰ ਬਸ ਖੜ ਜਾਂਦੇ ਆ ਮਾੜੇ ਮੋਟੇ।
ਹੂੰ ਹੂੰ ਹੂੰ
ਇਹ ਬਸ ਉਹਨਾਂ ਕੋਲੇ ਲਾਰੇ ਲੱਪੀ ਇਹ ਜਿਹੇ ਵੀਰੇ, ਉਹਨਾਂ ਦੀ ਫਿਰ ਸਿਆਸਤ ਚੀਜ਼ ਕੀ, ਕਿਹੜਾ ਕਿਸੇ ਸਿਆਸਤ ਨੂੰ ਹਨਾ, ਉਹ ਤਾਂ ਬਖਸ਼ਦੀ ਨਹੀਂ ਉਹ।
ਹੂੰ ਹੂੰ ਹੂੰ। ਬਾਪੂ, ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਰਾਮਪੁਰਾ ਫੂਲ ਪਿੱਥੋਂ ਤੋਂ ਜੀ।
ਅੱਛਾ, ਇੱਥੋਂ ਤੋਂ। ਕਿਵੇਂ ਚੱਲ ਰਿਹਾ ਅੰਦੋਲਨ ਫਿਰ?
ਠੀਕ ਚੱਲ ਰਿਹਾ ਕਰਾ, ਦੇਖੋ ਹੁਣ ਕਿਹੜਾ ਬੰਦੇ ਬੈਠੇ ਐ ਤੇ ਹੁਣ ਹੈਗਾ ਚਾਂਸ।
ਹੂੰ। ਅੱਛਾ, ਤੁਹਾਨੂੰ ਉਮੀਦ ਹੈ ਕਿ ਹੁਣ ਕੋਈ ਸਰਕਾਰ ਗੱਲ ਕਰੂ?
ਹਾਂ। ਹਾਂ, ਹੁਣ ਪੂਰੀ ਹੁਣ ਹੁਣ ਮੈਂ ਹੁਣ ਹੁਣ ਪਿਆ ਅਸਰ।
ਹੂੰ।
ਹਾਂ, ਕਿਉਂ?
ਹੁਣ ਇਹ ਵੀ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਜਥੇਬੰਦੀਆਂ ਦੇ ਏਕਾ ਹੋਇਆ, ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਦੇ ਖਿਲਾਫ ਨਹੀਂ, joginder singh ugrahan ਹੋਣਿਆਂ ਦੀ ਵੀ ਇਹੀ ਸਟੇਟਮੈਂਟ ਸੀ ਵੀ ਆਪਾਂ ਕਿਸੇ ਦੇ ਖਿਲਾਫ ਨਹੀਂ ਬੋਲਣਾ ਤੇ ਵੀ ਆਪਾਂ ਏਕੇ ਦੇ ਨਾਲ ਇਹ ਸਾਰਾ ਕੁਝ ਜਿੱਤਣਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੀ ਪ੍ਰੈਸ਼ਰ ਪਊ ਸਰਕਾਰ ਤੇ?
ਹਾਂ ਹਾਂ, ਪਊ ਪਊ ਪ੍ਰੈਸ਼ਰ ਪੂਰੇ ਪਊ ਹੁਣ ਤਾਂ, ਹੈਂ ਪ੍ਰੈਸ਼ਰ ਤਾਂ ਪੂਰੇ ਪਊ, ਹੁਣ ਤਾਂ ਪੂਰੀ ਆਸ ਹੈ।
ਹੂੰ ਹੂੰ। ਸਹੀ ਹੈ। ਹੂੰ
ਅਸੀਂ ਨਾ ਇੱਕ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਆ ਗਏ ਉੱਦੇ ਅਸੀਂ ਇੱਥੇ ਸੀਗੇ, ਮੈਂ ਆਪ ਖੁਦ ਵੀ ਖੜਾ ਕੇ ਕਿਹਾ ਗ੍ਰਾਂ ਸਾਹਿਬ ਨੂੰ ਵੀ ਤੁਸੀਂ ਆ ਗਏ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹੂੰ ਹੂੰ।
ਤੁਹਾਡੀਆਂ ਵੀ ਮੰਗਾਂ ਸਾਡੀਆਂ ਇੱਕੋ ਹੀ ਹੈ, ਉਹ ਵੀ ਮੰਗ ਉਹੀ ਮੰਗਦੇ ਆ, ਅਸੀਂ ਵੀ ਉਹੀ ਮੰਗਦੇ, ਕਿਸਾਨ ਉਹ ਹੈ ਕਿਸਾਨ, ਅਸੀਂ ਉਹਨਾਂ ਦੇ ਧੀਆਂ ਪੁੱਤਰ।
ਹਾਂ, ਕਿਸਾਨ ਹੀ। ਹੂੰ
ਪਰ ਹੁਣ ਲੇਟ ਕਾਹਦਾ ਕਰਦੇ ਆ?
ਹੂੰ
ਜਦੋਂ ਬੰਦੇ ਹੀ ਕਮਾ ਲਿਆ ਸੀ ਯਾਰ, ਫਿਰ ਤਾਂ ਆਉਣ ਚਾਹੇ ਨਾ ਆਉਣ, ਫਿਰ ਸਾਨੂੰ ਗੁੱਸਾ ਹੀ ਹੈ।
ਹੂੰ ਹੂੰ ਹੂੰ
ਜਦੋਂ ਹੁਣ ਸਾਡਾ ਪਿਓ ਹੈ, ਕਿਸੇ ਨੇ ਸੱਥ ਦੇ ਵਿੱਚ ਉਹਦੀ ਦਾੜੀ ਫੜ ਲਈ, ਫਿਰ ਤਾਂ ਪੁੱਤ ਮਗਰੋਂ ਦੋ ਦਿਨਾਂ ਮਗਰੋਂ ਜਾਵੇ ਨਾ ਜਾਵੇ। ਹੁਣ ਕੰਮ ਤਾਂ ਸਾਡਾ ਸਿਰੇ ਤੇ ਲੱਗਿਆ ਪਿਆ, ਹੁਣ ਉਹ ਸਾਨੂੰ ਕੱਲ੍ਹ ਨੂੰ ਦੇਵਾਂਗੇ ਜੀ, ਇੰਨੀ ਤਰੀਕ ਨੂੰ ਕਰਾਂਗੇ ਜੀ, ਇੰਨੀ ਤਰੀਕ ਨੂੰ।
ਹੂੰ ਹੂੰ।
ਹੱਥ ਬੰਨ੍ਹ ਕੇ ਬੇਨਤੀ ਹੈ ਉਹਨਾਂ ਨੂੰ।
ਤੁਹਾਨੂੰ ਲੱਗਦਾ ਵੀ ਇਹ ਮੀਟਿੰਗ ਵਾਲਾ ਦੌਰ ਨਹੀਂ ਹੈਗਾ, ਇਹ ਫੈਸਲਾ ਲੈਣ?
ਨਾ ਮੀਟਿੰਗ ਵਾਲਾ ਦੌਰ ਨਹੀਂ, ਹਾਂ, ਇਹ ਤਾਂ ਹੁਣ ਬਸ ਝੱਟ ਪੱਟ ਵਾਲੀ ਹੈ ਵੀ ਆਉਣ।
ਹੂੰ
ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਤੁਹਾਡੇ ਚੈਨਲ ਰਾਹੀਂ ਵੀ ਹੱਥ ਬੰਨ੍ਹ ਕੇ ਵੀ ਜ਼ਰੂਰ ਪਹੁੰਚੋ, ਪਹੁੰਚੇ ਬਿਨਾਂ ਭਈ ਆਪਣਾ ਹੱਲ ਨਹੀਂ ਹੋਣਾ।
ਹੂੰ ਹੂੰ ਹੂੰ।
ਸਾਰੇ ਵੀਰ ਭਾਈ ਇੱਕੋ ਹੀ ਆਪਾਂ, ਕੋਈ ਕਿਸੇ ਹਿਸਾਬ ਨਾਲ।
ਸਹੀ ਹੈ। ਹੋਰ ਬਾਪੂ, ਤੁਹਾਨੂੰ ਕਿੰਨਾ ਚਿਰ ਹੋ ਗਿਆ ਬੈਠਿਆਂ ਨੂੰ ਫਿਰ?
ਅਸੀਂ ਤਾਂ ਜੀ ਤੇਰਾਂ ਮਹੀਨੇ ਪਹਿਲਾਂ ਵੀ ਲਾ ਕੇ ਆਏ ਦਿੱਲੀ।
ਅੱਛਾ।
ਹਾਂ, ਉੱਥੇ ਵੀ ਬਹੁਤ ਮਿਹਨਤ ਕਰਕੇ ਕਿਰਾਂ ਐ ਹੋ ਗਿਆ ਸੀ ਵੀ ਚੱਲ ਮੰਨ ਲਿਆ, ਇਹਨੇ ਹੁਣ ਥੁੱਕ ਕੇ ਚੱਟ ਲਿਆ ਮੰਨ ਕੇ।
ਹੂੰ ਹੂੰ ਹੂੰ
ਐਦੂ ਘਟੀਆ ਬੰਦਾ ਕੀ ਹੋਊ ਜਿਹੜਾ ਥੁੱਕ ਕੇ ਚੱਟ ਗਿਆ।
ਹੂੰ।
ਤੇ
ਮੰਨ ਕਿਉਂ ਨਹੀਂ ਰਹੀ ਮੋਦੀ ਸਰਕਾਰ, ਤੁਹਾਨੂੰ ਲੱਗਦਾ?
ਹੁਣ ਮੰਨ ਤਾਂ ਗਿਆ ਸੀ, ਮੰਨ ਕੇ ਮੁੱਕਰਿਆ ਇਹਦਾ ਮ- ਮਰੇ ਮੁੱਕਰੇ ਦੀ ਕਹਿੰਦਾ ਹੁੰਦਾ ਕੋਈ ਦਾਰੂ ਨਹੀਂ ਗੀ।
ਹੂੰ।
ਹੁਣ ਬਸ ਬੈਠੇ ਤਾਂ ਹੈ ਉਮੀਦ ਲੈ ਕੇ, ਜੇ ਕਰੇ ਤਾਂ।
ਹੂੰ
ਤੇ ਬਾਕੀ ਜਿਵੇਂ ਬਾਈ ਨੇ ਕਿਹਾ ਵੀ ਹੁਣ ਡੀਕਣ ਦਾ ਟਾਈਮ ਨਹੀਂਗਾ, ਮੀਟਿੰਗਾਂ ਕਰਨ ਦਾ ਕੋਈ ਫਾਇਦਾ ਨਹੀਂਗਾ।
ਹੂੰ
ਜਿਹੜੇ ਭਾਈ ਨੇ ਮਦਦ ਕਰਨੀ ਆ ਉਹਨੂੰ ਆ ਜਾਣਾ ਚਾਹੀਦਾ ਤੇ ਫੇਰ ਹੀ ਮਸਲਾ ਹੱਲ ਹੋਊਗਾ।
ਤੁਹਾਨੂੰ ਲੱਗਦਾ ਜਿਹੜੇ ਮਤਲਬ ਸਰਕ ਬਹੁਤ ਸਾਰੀਆਂ ਸਟੇਟਮੈਂਟਾਂ ਆਉਂਦੀਆਂ ਜਾਂ ਉਸ ਤਰੀਕਾ ਸੁਪਰੀਮ ਕੋਰਟ 'ਚ ਵੀ ਇਸ ਮਸਲੇ 'ਤੇ ਗੱਲ ਹੋਈ, ਉੱਥੋਂ ਦੀ ਕਮੇਟੀ ਸੀ ਜਿਹੜੀ ਉਹ ਵੀ ਡੱਲੇਵਾਲ ਸਾਹਿਬ ਨੂੰ ਮਿਲ ਕੇ ਗਈ ਹੈ ਵੀ ਤੁਸੀਂ ਮਰਨ ਵਰਤ ਜਿਹੜਾ ਇਹ ਤੋੜ ਦਿਓ, ਜਾਂ ਇਹ ਵੀ ਆਈਆਂ ਸਟੇਟਮੈਂਟਾਂ ਕਿ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਹੋ ਜਾਣ ਭਾਵੇਂ ਮਰਨ ਵਰਤ ਆਪਣਾ ਜਾਰੀ ਰੱਖਣ, ਇਸ ਤਰ੍ਹਾਂ ਤਰੀਕੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ, ਇਹ ਸਾਰੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਉਹ ਦਿਨ ਸਾਨੂੰ ਉਮੀਦ ਬੱਝ ਗਈ ਸੀ ਵੀ ਜਦੋਂ ਹੁਣ ਹਾਈ ਕੋਰਟ 'ਚੋਂ ਹੀ ਆਏ ਨੇ ਵੀ ਕੁਛ ਨਾ ਕੁਛ ਗੱਲ ਸਿਰੇ ਲੱਗੂਗੀ, ਤੇ ਹੁਣ ਜਦੋਂ ਚੁੱਪ ਜੇ ਹੋ ਗਏ ਫੇਰ ਬਸ ਬੈਠੇ ਆਣ।
ਹੂੰ ਹੂੰ
ਦੇਖੋ ਹੁਣ ਕੀ ਕਰ।
ਤੁਹਾਡੇ ਇਰਾਦੇ ਦ੍ਰਿੜ ਦ੍ਰਿੜ ਇਰਾਦੇ ਨੇ ਪੂਰੇ?
ਹਾਂ, ਹਲਦੇ ਤਾਂ ਹੈ ਨਹੀਂਗੇ ਜੀ, ਬੈਠਾਂਗੇ ਚਾਹੇ ਹੋਰ ਸਾਲ ਬੈਠਣਾ ਪੈ ਜੇ, ਹਲਦੇ ਤਾਂ ਹੈ ਨਹੀਂਗੇ।
ਹੂੰ
ਫਿਰ ਇਹਨਾਂ ਦੀ ਮਰਜ਼ੀ ਹੈ ਜਿਵੇਂ ਇਹਨਾਂ ਨੇ ਕਰਨਾ।
ਹੂੰ ਡੱਲੇਵਾਲ ਸਾਹਿਬ ਨੂੰ ਤੁਸੀਂ ਮਿਲੇ ਹੋ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ?
ਬਹੁਤ ਵਾਰੀ ਅਸੀਂ ਪਹਿਰਾ ਵੀ ਲਾਉਂਦੇ ਰਹੇ ਉਹਨਾਂ ਕੋਲੇ, ਰਾਤ ਨੂੰ ਕੋਲੇ ਖੜ੍ਹ ਕੇ।
ਹੂੰ ਅੱਛਾ। ਹੂੰ ਕੀ ਕਹਿੰਦੇ ਨੇ ਹੁਣ ਡੱਲੇਵਾਲ ਸਾਹਿਬ ਉਦੋਂ ਗੱਲਬਾਤ ਕਰਦੇ ਹੋਣਗੇ ਕੀ ਉਹਨਾਂ ਉਹਨਾਂ ਨੂੰ ਕੀ ਲੱਗਦਾ?
ਤੇ ਡੱਲੇਵਾਲ ਤਾਂ ਕਹਿੰਦੇ ਵੀ ਦਵਾਈ ਬੂਟੀ ਦਾ ਤਾਂ ਮੈਨੂੰ ਕੋਈ ਨਾ ਹੀ ਨਾ ਲਓ, ਮੈਂ ਕੁਛ ਨਹੀਂ ਲੈਣਾ, ਤੇ ਮੈਨੂੰ ਤਾਂ ਇੱਕੋ ਹੀ ਚੀਜ਼ ਚਾਹੀਦੀ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ।
ਅੱਛਾ। ਹੂੰ
ਉਹ ਤੋਂ ਬਾਅਦ ਚਾਹੇ ਮੈਂ ਸਾਰਾ ਕੁਝ ਖਾ ਲੂੰ, ਅੰਨ ਪਾਣੀ ਵੀ ਖਾਊਂਗਾ, ਵੀ ਜਿੰਨਾ ਚਿਰ ਮੰਗ ਨਹੀਂ ਮੰਨਦੇ ਉਨਾ ਚਿਰ ਨਾ ਮੈਨੂੰ ਕੁਛ ਕਹੋ, ਉਨਾ ਚਿਰ ਮੈਂ ਕੁਛ ਨਹੀਂ ਖਾਣਾ।
ਹੂੰ ਹੂੰ ਜਿਵੇਂ ਬਹੁਤ ਸਾਰੇ ਕਿਸਾਨਾਂ ਦੇ ਤਰਕ ਆ ਵੀ ਜਿਹੜਾ ਦਿੱਲੀ ਤੋਂ ਜਲਦਬਾਜ਼ੀ 'ਚ ਉੱਠੇ, ਇਸੇ ਕਰਕੇ ਸਾਰਾ ਕੁਝ ਦੁਬਾਰਾ ਹੋ ਰਿਹਾ, ਤੁਹਾਨੂੰ ਲੱਗਦਾ ਕਿ ਹੁਣ ਉਸ ਤਰੀਕੇ ਦੀ ਜਲਦਬਾਜ਼ੀ ਨਹੀਂ ਕੀਤੀ ਜਾਊ?
ਹੁਣ ਤਾਂ ਉਹਨਾਂ ਦੇ ਆਇਆਂ ਤੋਂ ਪਤਾ ਲੱਗੂ ਜੀ, ਹੁਣ ਮੀਟਿੰਗਾਂ ਕਰੀ ਜਾਂਦੇ ਆ, ਜੇ ਮੀਟਿੰਗਾਂ ਕਰਨਾ ਤਾਂ ਟਾਈਮ ਤਾਂ ਹੈ ਨਹੀਂ ਹੁਣ।
ਹੂੰ
ਜੇ ਆ ਕੇ ਕਿਸੇ ਨਾਲ ਨਹੀਂ ਬੈਠਣਾ, ਕਿਸੇ ਪਾਸੇ ਹੋਰ ਬਹਿ ਜਾਣ, ਆ ਕੇ ਬੈਠਣ ਮਦਦ ਪੂਰੀ ਜੱਚ ਕੇ ਕਰਨ ਜੇ ਕਰਨੀਆਂ ਤਾਂ, ਤੇ ਕੋਈ ਲਾਰਿਆਂ ਲੱਪਾਂ ਵਾਲਾ ਕੋਈ ਫਾਇਦਾ ਨਹੀਂ ਹੋਣਾ।
ਹੂੰ ਹੂੰ ਬਾਪੂ, ਖੇਤੀ ਤੁਸੀਂ ਵੀ ਅ, ਕ- ਕਰਦੇ ਹੋ ਲਗਾਤਾਰ, ਫਸਲਾਂ 'ਚ ਬਹੁਤ ਸਾਰੇ ਬਦਲਾਅ ਆਏ, ਪਹਿਲਾਂ ਹੋਰ ਫਸਲਾਂ ਹੁੰਦੀਆਂ ਸੀ, ਫਿਰ ਸਮੇਂ ਦੇ ਨਾਲ ਝੋਨਾ ਹੋਇਆ ਤੇ ਅੱਜ ਕੱਲ੍ਹ ਤਾਂ ਇਹ ਹੈ ਵੀ ਝੋਨਾ ਤੇ ਕਣਕ ਪੰਜਾਬ 'ਚ ਖੇਤੀ ਵੱਡੇ ਪੱਧਰ 'ਤੇ ਹੁੰਦੀ ਹੈ।
ਹਾਂਜੀ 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 ਹਾਂਜੀ
ਬਹੁਤ ਸਾਰੇ ਕਿਸਾਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜਦੋਂ ਪਹਿਲਾਂ ਅਸੀਂ ਖੇਤੀ ਕਰਦੇ ਸੌਖੇ ਸੀਗੇ, ਪਰ ਆਹ ਦਿਨਾਂ 'ਚ ਅਸੀਂ ਔਖੇ ਹੋ ਗਏ, ਸਾਡੇ ਕੋਲੇ ਮਸ਼ੀਨਰੀ ਵੱਡੇ ਰੂਪ ਵੱਡੇ ਪੱਧਰ 'ਤੇ ਆ ਗਈ, ਵੱਡੇ ਪੱਧਰ 'ਤੇ ਸਭ ਕੁਝ ਹੋ ਗਿਆ, ਪਰ ਸਾਡੀ ਹਾਲਤ ਫਿਰ ਮਾੜੀ ਦੀ ਮਾੜੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਕਿਉਂ ਆ? ਮਤਲਬ ਮਸ਼ੀਨਰੀ ਵੀ ਆਈ।
ਇਹ ਮਾੜੀ ਇਹੀ ਜੀ ਫਸਲਾਂ ਦਾ ਸਾਡਾ ਜਿਵੇਂ ਅੱਗੇ ਸਾਨੂੰ ਭਾਅ ਮਿਲਦਾ ਸੀ, ਉਸ ਲੋਟ ਹੈ ਨਹੀਂ ਗਾ ਅਤੇ ਸਾਨੂੰ ਟੈਕਸਾਂ ਟੂਕਸਾਂ 'ਚ ਵਿੱਚ ਹੀ ਖਾ ਖੂ ਜਾਂਦੇ ਹੈ।
ਹੂੰ ਹੂੰ
ਜੇ ਜੇ ਅਸੀਂ ਸੌਖੇ ਹੋ ਗਏ ਤਾਂ ਇੱਥੇ ਕਾਹਨੂੰ ਆਉਂਦੇ ਸੀ?
ਸਹੀ।
ਹੈਂ।
ਸਰਕਾਰ ਨਾਲ ਹੀ ਤਾਂ ਕੋਈ ਚੀਜ਼ ਹੀ ਨਹੀਂ ਰਹੀ ਵੀਰੇ। ਹੁਣ ਅਸੀਂ ਕਣਕ ਬੀਜੀ ਹੈ ਪਿੱਛੇ, ਕਿੰਨੀ ਹਾਲੀ ਕਣਕ ਬੀਜੀ, ਡੀਏਪੀ ਸਾਨੂੰ ਨਹੀਂ ਮਿਲਦਾ, ਯੂਰੀਆ ਸਾਨੂੰ ਨਹੀਂ ਮਿਲਦਾ।
ਹੂੰ ਹਾਂ ਹੂੰ ਹੂੰ
ਇਹ ਕੋਈ ਸਰਕਾਰ ਚਲਾਉਣ 'ਚ ਸ਼ਾਮਲ ਨਹੀਂ ਤਾਂ ਯਾਰ, ਇਹ ਸਰਕਾਰਾਂ ਕੋਲੇ ਕੋਈ ਡੀਏਪੀ ਨਹੀਂ ਬਣਦਾ ਜਾਂ ਯੂਰੀਆ ਨਹੀਂ ਬਣਦਾ।
ਹੂੰ
ਆਪਦੇ ਕਿਸਾਨਾਂ ਨੂੰ ਅੱਗੇ ਜਿਹੜੀਆਂ ਸਰਕਾਰਾਂ ਸੀ, ਕਿਸਾਨਾਂ ਨੂੰ ਆਪਦੇ ਬੱਚਿਆਂ ਵਾਂਗੂ ਸਮਝਦੀਆਂ ਹੁੰਦੀਆਂ ਸੀ ਵੀ ਸਾਡਾ ਕਿਸਾਨ ਹੈ ਇਹ, ਇਹਨੂੰ ਕੋਈ ਤਕਲੀਫ ਨਾ ਆ ਜੇ।
ਹੂੰ
ਬਸ ਇਕੱਲੀ ਲਾਈਟ ਲਾਈਟ ਹੁਣ ਲਾਈਟ ਨੂੰ ਕੀ ਹੱਥ ਲਾ ਲਈਏ? ਇਹ ਲਾਈਟ ਭਗਵੰਤ ਮਾਨ ਕਹਿੰਦਾ ਮੈਂ ਲਾਈਟ ਛੱਡਤੀ, ਮੈਨੂੰ ਵੋਟਾਂ ਪਾ ਦਿਓ। ਉਹ ਪਤੰਦਰਾਂ ਨੇ ਡੀਏਪੀ ਬੰਦ ਕਰ ਦਿੰਦੇ ਆ, ਦੋ ਦਿਨ ਰੇਲ ਰੋਕਦੇ ਆ ਤਾਂ ਵਿਰੋਧ ਕਰਦੇ ਆ। ਉਹ ਭਾਈ ਰੇਲ ਦੂਜੇ ਜਿਹੜੇ ਕਿਸਾਨ ਹੈ ਉਹ ਵਿਰੋਧ ਕਰਨ ਲੱਗ ਜਾਂਦੇ ਆ, ਤੁਸੀਂ ਰੇਲਾਂ 'ਤੇ ਬਹਿ ਕੇ ਭਾਈ ਡੀਏਪੀ ਨਹੀਂ ਆਇਆ ਲੈ।
ਹੂੰ ਹੂੰ
ਡੀਏਪੀ ਨੇ ਆਉਣਾ ਕਿੱਥੋਂ, ਇੱਥੇ ਡੀਏਪੀ ਪਿਆ। ਇਹਨਾਂ ਨੇ ਬਸ ਤੰਗ ਕਰਨਾ ਕਿਸਾਨਾਂ ਨੂੰ, ਵੀ ਇਹ ਤੰਗ ਕਰ ਕਰਕੇ ਤੰਗ ਕਰ ਕਰਕੇ ਡਾਨੀਆਂ ਬਾਨੀਆਂ ਨੂੰ ਸਮਾਇਆ ਜਾਗੇ ਤੇ ਇਹਨਾਂ ਨੂੰ ਆਪਾਂ ਸੀਰੀ ਲਾ ਦਈਏ।
ਹੂੰ ਹੂੰ ਹੂੰ
ਟੀਪਣ ਸਾਨੂੰ ਚੁਕਾਉਣਾ, ਉਹ ਜੇ ਰਹੀ ਗੱਲ ਤਾਂ ਚੁਕਾ ਦੇਣਗੇ ਭਾਈ।
ਹੂੰ
ਆਪਦੇ ਕਿਸਾਨ ਨੂੰ ਆਪ ਮਾਰਨ ਵਾਲੀ ਗੱਲ ਹੈ, ਫਿਰ ਕਰੀ ਜਾਣ ਫਿਰ ਇਹਨਾਂ ਦਾ ਕਿ ਨਹੀਂ। ਪਰ ਪ੍ਰਮਾਤਮਾ ਚੀਜ਼ ਇਹੋ ਜਿਹੀ ਹੈ ਬੇਟੇ ਵੀ ਜਦੋਂ ਅੰਤ ਆ ਜਾਂਦਾ, ਅੰਤ ਬਹੁਤ ਭੈੜੀ ਚੀਜ਼ ਹੈ, ਉਦੋਂ ਫਿਰ ਅਖੀਰ 'ਤੇ ਜਾ ਕੇ ਭਾਂਡਾ ਫੁੱਟ ਜਾਂਦਾ।
ਹੂੰ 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 ਹੂੰ
ਇਹਨਾਂ ਨਾਲ ਇਸੇ ਤਰ੍ਹਾਂ ਹੀ ਹੋਣੀ ਹੈ। ਅਰਦਾਸਾਂ ਬੇਨਤੀਆਂ ਗੁਰੂ ਘਰਾਂ ਦੇ ਵਿੱਚ ਚੌਦਾਂ ਹਜ਼ਾਰ ਪਿੰਡ ਆਪਣੇ, ਰੋਜ਼ ਤੜਕੇ ਹੱਥ ਨੇ ਅਰਦਾਸ ਹੁੰਦੀ ਹੈ ਵੀ ਸੱਚੇ ਪਾਤਸ਼ਾਹ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਤੰਦਰੁਸਤੀ ਰੱਖੀ, ਸਾਡੇ ਮੋਰਚੇ ਜਿੱਤ ਕੇ ਦੇ।
ਹੂੰ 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 ਹੂੰ
ਤੇ ਫਿਰ ਮਾਲਕ ਨੂੰ ਜਦੋਂ ਹਾਜ਼ਰ ਨਾਜ਼ਰ ਮੰਨਦੇ ਹਾਂ ਆਪਾਂ ਤਾਂ ਜਿੱਤ ਕੇ ਦੇਣਗੇ।
ਹੂੰ
ਦ੍ਰਿੜ ਇਰਾਦੇ ਨਾਲ ਬੈਠੇ ਹਾਂ, ਮਾਲਕ ਦੇ ਸਿਰ ਸਹਾਰੇ ਹੀ ਬੈਠੇ ਹਾਂ।
ਹੂੰ
ਹੋਰ ਇੱਥੇ ਆਪਣੇ ਕੋਲ ਕੀ ਹੈ? ਉਹ ਤੁਸੀਂ ਪਹਿਲਾਂ ਸੰਦਾਂ ਵਾਲੀ ਗੱਲ ਕੀਤੀ, ਕੋਈ ਸੰਦ ਨਹੀਂ ਬੰਦ ਨਹੀਂ, ਕੋਈ ਆਹ ਰਹਿਣ ਬਸੇਰਾ ਤਾਂ ਨਹੀਂ ਵਧੀਆ।
ਹੂੰ ਹੂੰ ਹੂੰ
ਇਹ ਤਾਂ ਇੱਕ ਆਏਂ ਆ ਵੀ ਚਲੋ ਇਕੱਠੇ ਹੋਏ ਆ, ਬਜ਼ੁਰਗਾਂ ਕੋਲੇ ਗੱਲਾਂ ਸੁਣੀ ਜਾਂਦੇ ਹਾਂ, ਇਹਨਾਂ ਨੂੰ ਸੁਣਾ ਦਿੰਦੇ ਹਾਂ ਬਸ।
ਹੂੰ।
ਉੱਥੇ ਗਾਹਾਂ ਡਿਊਟੀਆਂ ਲੱਗ ਜਾਂਦੀਆਂ, ਰਾਤ ਨੂੰ ਪਹਿਰਿਆਂ 'ਤੇ ਲੱਗ ਜਾਂਦੇ ਆ, ਟਾਈਮ ਕੱਢੀ ਜਾਂਦੇ।
ਹੁਣ ਵੀ ਪਹਿਰਾ ਲੱਗਦਾ ਹੈ?
ਹਾਂ, ਪਹਿਰਾ ਲੱਗਦਾ ਜੀ, ਪਹਿਰਾ ਤਾਂ ਅਸੀਂ ਇੱਕ ਮਿੰਟ ਵੀ ਉਹ ਨਹੀਂ ਕਰਨਾ।
ਹੂੰ ਹੂੰ
ਰਾਤ ਨੂੰ ਗੱਡੀਆਂ ਗੇੜੇ ਦਿੰਦੀਆਂ ਸਾਡੀਆਂ ਵੀ ਭਾਈ ਜਾਗਦੇ ਰਹੋ, ਅਤੇ ਤਿੰਨ ਚਾਰ ਥਾਈਆਂ, ਦੋ ਥਾਈਂ ਉੱਥੇ ਰਸਤੇ 'ਚ ਹੈ, ਦੋ ਤਿੰਨ ਥਾਈਂ ਅੱਗੇ ਤੁਸੀਂ ਜਾਓਗੇ।
ਹੂੰ ਹੂੰ। ਪਹਿਰਾ ਕਿਉਂ?
ਪਹਿਰਾ ਵੀ ਸਰਕਾਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕੋਈ ਸਰਕਾਰ ਵਾਕਾ ਕਰਦੇ ਵੀ ਅੱਜ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜੇ, ਜਾਂ ਫੋਰਸ ਹੋਰ ਮੰਗਾ ਕੇ ਕੋਈ ਸਾਡਾ ਤਿੱਤਰ ਬਿੱਤਰ ਕਰਨ ਦਾ ਨਾ ਫੈਸਲਾ ਕਰ ਲੇ ਵੀ ਕਿਸਾਨਾਂ ਨੂੰ ਡੱਕਰ ਗਈ।
ਹੂੰ ਹੂੰ ਹੂੰ। ਪਹਿਲਾਂ ਵੀ ਉਦੋਂ ਹੋਇਆ ਬਹੁਤ ਸਾਰਾ ਨੁਕਸਾਨ ਕਿਸਾਨਾਂ ਦਾ।
ਹਾਂ ਹਾਂ, ਉਦੋਂ ਬਹੁਤ ਨੁਕਸਾਨ ਹੋਇਆ ਬੇਟੇ। ਉਦੋਂ ਦੇਖੋ ਮੁੰਡਾ ਆਪਣਾ ਮਾਰਤਾ ਵਿਚਾਰਾ, ਕੀ ਉਹਦਾ ਜੀ ਕਰਦਾ ਸੀ ਵੀ ਮੈਂ ਇੱਥੇ ਆ ਕੇ ਯਾਰ, ਉਹਨੇ ਕੋਈ ਉਹਦਾ ਕੋਈ ਸੀਗਾ ਉਹ ਕਸੂਰ, ਇੱਕ ਹੱਕ ਹੀ ਮੰਗਣ ਆਇਆ ਸੀ ਨਾ ਆਪਦੇ।
ਹੂੰ ਹੂੰ ਹੂੰ।
ਜਿਵੇਂ ਆਪਾਂ ਆਏ ਆਪਣੇ ਨਾਲ ਹੀ ਸਾਡੇ ਆਇਆ ਸੀ, ਸਾਡੇ ਪਿੰਡਾਂ ਦੇ ਮੁੰਡਾ ਨਾਲ ਆਇਆ ਸੀ, ਉੱਥੇ ਸਾਈਡ 'ਤੇ ਖੜਾ ਸੀ, ਬਸ ਗੋਲੀ ਮਾਰੀ ਵਿਚਾਰੇ ਦੀ, ਸ਼ਹੀਦ ਕਰਤਾ।